ਜਿਹੜੇ ਅਠਾਰਾਂ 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 ਵੀਹ ਵੀਹ ਹਜ਼ਾਰ ਦੇ ਬੈੱਡ ਆ, ਆਹ ਬੈੱਡ ਤੁਹਾਨੂੰ ਦਵਾਂਗੇ ਤੇਰਾਂ ਹਜ਼ਾਰ ਦਾ, ਆਹ ਬੈੱਡ ਦਵਾਂਗੇ ਸਾਢੇ ਬਾਰਾਂ ਹਜ਼ਾਰ ਦਾ। ਵੱਡਾ ਫਾਇਦਾ ਕੀ ਆ? Amritsar ਸਾਹਿਬ ਤੋਂ ਸੌ ਕਿਲੋਮੀਟਰ ਦੀ ਦੂਰੀ ਦੇ ਵਿੱਚ ਤੁਹਾਨੂੰ ਹੋਮ ਡਿਲੀਵਰੀ ਬਿਲਕੁਲ ਫ੍ਰੀ ਆ। ਗੱਡੀ ਵਾਲੇ ਦਾ ਖਰਚਾ ਵੀ ਤੁਸੀਂ ਨਹੀਂ ਦੇਣਾ। ਬਾਜ਼ਾਰ 'ਚ ਜਿਹੜੇ ਮਰਜ਼ੀ ਸ਼ੋਰੂਮ ਤੇ ਜਾਓ, ਆਹ ਪੰਜ ਸੀਟਰ ਸੋਫਾ ਸੋਲਾਂ ਹਜ਼ਾਰ ਰੁਪਏ ਤੋਂ ਘੱਟ ਨਹੀਂ। Sekhon furniture ਹਾਊਸ ਤੇ ਆ ਕੇ ਸਿਰਫ ਪਚਾਨਵੇਂ ਸੌ ਚ ਲੈ ਜਾਓ।
ਆ ਦੇਖੋ, ਪੱਚੀ ਹਜ਼ਾਰ ਦੇ ਵਿੱਚ ਜਿਹੜਾ ਵਾ ਚੇਅਰਾਂ ਵਾਲਾ ਮਾਡਲ, ਬਲੈਕ ਕਲਰ ਬਹੁਤ ਵਧੀਆ। ਇਹਦੇ 'ਚ ਕਲਰ ਆਪਸ਼ਨ ਗ੍ਰੇ ਵੀ ਆ, ਬਰਾਊਨ ਵੀ ਆ, ਹਰ ਤਰ੍ਹਾਂ ਦੀ ਉਹ ਕਲਰ ਆਪਸ਼ਨ ਹੈ। ਇਹ ਮੈਨੂੰ ਇੰਨਾ ਪਤਾ ਵੀ ਬਾਜ਼ਾਰ ਪਚਵੰਜਾ ਪਚਵੰਜਾ ਹਜ਼ਾਰ ਇਹਨਾਂ ਦਾ ਮੰਗੀ ਜਾਂਦੇ ਆ। ਆਪਣਾ ਰੇਟ ਜਿਹੜਾ ਅਸੀਂ ਪੰਜਾਹ ਹਜ਼ਾਰ ਆ, ਜਦ ਕਿ ਅੱਜ ਦਾ ਜਿਹੜਾ ਰੇਟ ਰਹੇਗਾ ਡਿਲੀਵਰੀ ਫ੍ਰੀ ਦੇ ਨਾਲ ਵੀ, ਜੋ ਪਿੱਛੇ ਆਫਰ ਦੇ ਵਿੱਚ ਰੇਟ ਦਿੱਤਾ ਉਹੀ ਹੀ ਅੱਜ ਹੋਊਗਾ ਪੰਤਾਲੀ ਹਜ਼ਾਰ। ਬਾਜ਼ਾਰ ਚਾਲੀ ਚਾਲੀ ਪੰਤਾਲੀ ਪੰਤਾਲੀ ਹਜ਼ਾਰ ਦੇ ਬੈੱਡ ਵਿਕਣ ਵਾਲੇ ਆ। ਗੱਦਾ ਵੀ ਉੱਤੇ ਉਹ ਸੇਮ ਕਲਰ ਦਾ ਹੀ ਪਿਆ, ਵੇਖੋ ਕਿੱਡਾ ਪਿਆਰਾ ਕੰਬੀਨੇਸ਼ਨ ਆ। ਇਹਦੀ ਜੇ ਗੱਲ ਕਰੀਏ, ਅਸੀਂ ਆਪਣੇ ਦਰਸ਼ਕਾਂ ਨੂੰ ਸਿਰਫ ਤੇ ਸਿਰਫ ਛੱਬੀ ਹਜ਼ਾਰ ਰੁਪਏ ਦਾ ਬੈੱਡ ਇਹ ਦੇ ਰਹੇ ਆ।
ਬਾਜ਼ਾਰ ਦਾ ਰੇਟ ਇਹਦਾ ਪੈਂਤੀ ਹਜ਼ਾਰ ਰੁਪਈਆ, Sekhon furniture ਹਾਊਸ ਤੇ ਆ ਜਾਓ, ਸਿਰਫ ਬਾਈ ਹਜ਼ਾਰ ਰੁਪਏ 'ਚ ਇਹ ਸੋਫਾ ਲੈ ਜਾਓ।
ਆ ਦੇਖੋ ਟੇਬਲ, ਇਹ ਵੀ ਤੁਹਾਡੇ ਲਈ ਬਣਾਇਆ, ਇਹ ਉਹਨਾਂ ਦਰਸ਼ਕਾਂ ਲਈ ਬਣਾਇਆ ਜਿਹੜਾ ਥੋੜਾ ਸਸਤਾ ਮੰਗਦੇ ਸੀ, ਟਾਇਰਾਂ ਵਾਲਾ ਮੰਗਦੇ ਸੀ, ਸੈਪਰੇਟ ਮੰਗਦੇ ਸੀ। ਪੱਚੀ ਸੌ ਰੁਪਏ ਵਾਲਾ ਟੇਬਲ ਜਿਹੜਾ ਵਾ ਤੁਹਾਨੂੰ ਦਰਸ਼ਕੋ ਸਿਰਫ ਤੇ ਸਿਰਫ ਬਾਈ ਸੌ ਰੁਪਏ ਦੇ ਵਿੱਚ ਦਵਾਂਗੇ।
ਸੋ ਬੱਚਿਆਂ ਦੇ ਲਈ ਤੁਸੀਂ ਅਲਮਾਰੀਆਂ ਲੈਣੀਆਂ, ਸਪਾਈਡਰਮੈਨ ਲੈ ਲਓ, ਛੋਟਾ ਭੀਮ ਲੈ ਲਓ, ਮਤਲਬ ਲੜਕੀਆਂ ਲਈ ਵੀ ਤੇ ਲੜਕਿਆਂ ਲਈ, ਛੋਟੇ ਬੱਚਿਆਂ ਲਈ ਵੱਖੋ ਵੱਖਰੇ ਕਾਰਟੂਨ ਮਿਲ ਜਾਣੇ।
ਫਿਰ ਆ ਦੇਖੋ ਪਚਵੰਜਾ ਸੌ ਦੇ ਵਿੱਚ ਛੇ ਬਾਈ ਛੇ ਦਾ ਪੈਨਲ। ਸਾਡੀ ਜਿਹੜੀ ਕਰੋਕਰੀ ਆ ਉਹ ਵੀ ਅਸੀਂ ਪੰਦਰਾਂ ਤੋਂ ਸੋਲਾਂ ਇੰਚ ਤਿਆਰ ਕਰਦੇ ਹਾਂ, ਜਦ ਕਿ ਕਰੋਕਰੀ ਵੀ ਇਸ ਟਾਈਮ ਬਾਰਾਂ ਬਾਰਾਂ ਇੰਚੀ ਦੇ ਵਿੱਚ ਤਿਆਰ ਹੋ ਰਹੀ ਹੈ ਦਰਸ਼ਕੋ। ਪੰਦਰਾਂ ਇੰਚ ਆਪਦਾ ਕੀ ਉਹਨੂੰ ਕਹਿੰਦੇ ਸਲੈਪਾਂ ਵੀ ਪੂਰੀਆਂ ਪਾ ਕੇ ਤੇ ਕੀ ਉਹਨੂੰ ਕਹਿੰਦੇ ਸਿਰਫ ਤੇ ਸਿਰਫ ਗਾਹਕਾਂ ਨੂੰ ਪੱਚੀ ਸੌ ਰੁਪਏ ਦੇ ਵਿੱਚ ਜਿਹੜੀ ਆਪਾਂ ਸੇਲ ਕਰਦੇ ਹਾਂ, ਜਦ ਕਿ ਤੁਸੀਂ ਹੁਣ ਸਮਾਨ ਦੇ ਨਾਲ ਤੁਹਾਨੂੰ ਸਿਰਫ ਬਾਈ ਸੌ ਰੁਪਏ ਦੀ ਲੱਗੇਗੀ ਜੀ। ਗੱਦਾ ਤਕੜਦਾ ਪੈਂਤੀ ਸੌ ਤੋਂ ਸ਼ੁਰੂ ਹੋ ਜਾਂਦਾ, ਇੱਕ ਸਾਲ ਦੀ ਗਾਰੰਟੀ, ਠੀਕ ਹੈ ਜੀ।
ਹੂੰ
ਫਿਰ ਉਸ ਤੋਂ ਬਾਅਦ ਬਹੁਤ ਤਰ੍ਹਾਂ ਦੇ ਵੱਖੋ ਵੱਖਰੇ ਰੇਟ ਜਾਂਦੇ ਰਹੇ। ਛੇ ਬਾਈ ਦੋ ਦਾ ਸ਼ੀਸ਼ਾ, ਬੈਕ ਤੇ ਵੀ ਵਨ ਬੋਰਡ ਵੱਜਾ, ਇੱਕੋ ਪੀਸ ਵਾਲਾ, ਪੱਚੀ ਸੌ ਰੁਪਏ ਦਾ ਆਪਣੇ ਦਰਸ਼ਕਾਂ ਨੂੰ ਦੇ ਰਹੇ ਹਾਂ। ਮੈਂ ਪਿੱਛੋਂ ਵੀ ਤੁਹਾਨੂੰ ਦਿਖਾ ਦਿੰਦਾ ਵਾਂ, ਕਿਤੇ ਤੁਹਾਨੂੰ ਇਹ ਨਾ ਲੱਗੇ ਵੀ ਭਾਈ ਰੇਟ ਪੱਚੀ ਸੌ ਵਾ ਤੇ ਸ਼ਾਇਦ ਪਿੱਛੇ ਪਲਾਈ ਨਾ ਮਾਰਤੀ ਹੋਵੇ। ਇਹ ਬਾਜ਼ਾਰ ਚਾਲੀ ਚਾਲੀ ਹਜ਼ਾਰ ਰੁਪਏ ਦਾ ਵਿਕਣ ਵਾਲਾ ਸੈੱਟ ਸਿਰਫ ਤੇ ਸਿਰਫ Sekhon furniture ਦੇ ਜਿੰਨੇ ਮਰਜ਼ੀ ਆਪਦਾ ਕੀ ਉਹਨੂੰ ਕਹਿੰਦੇ ਚੌਂਤੀ ਚੌਂਤੀ ਹਜ਼ਾਰ ਦੇ ਵਿੱਚ ਲੈ ਜਾਓ। ਇਹਦੀ ਜੇ ਗੱਲ ਕਰੀਏ ਤੱਗੜ ਦਾ ਪੰਜਾਹ ਪੰਜਾਹ ਹਜ਼ਾਰ ਦੇ ਵਿੱਚ ਵਿਕਣ ਵਾਲਾ ਚਾਲੀ ਐਚ ਆਰ ਕੁਸ਼ਨ, ਲੈਦਰ ਸਵੈਟ ਲੱਗੀ, ਬੜਾ ਘੈਂਟ ਤੇ ਸਿੰਪਲ ਸੋਬਰ ਸੈੱਟ ਹੈ।
ਹੂੰ
ਕਲਰ ਆਪਸ਼ਨ ਇਹਦੇ 'ਚ ਦੇ ਦਾਂਗੇ ਤੁਹਾਨੂੰ।
ਹੂੰ
ਵੱਡਾ ਟੇਬਲ ਲੱਗਾ, ਗੋਲਡਨ ਪਾਵੇ ਲੱਗੇ ਆ। ਇਹ ਸਿਰਫ ਤੇ ਸਿਰਫ ਜਿਹੜਾ ਵਾ ਪੰਜਾਹ ਹਜ਼ਾਰ ਵਾਲਾ ਸੈੱਟ ਤੁਹਾਨੂੰ ਪੰਤਾਲੀ ਹਜ਼ਾਰ 'ਚ ਦਵਾਂਗੇ, ਜਿਹਦੇ ਨਾਲ ਸੌ ਕਿਲੋਮੀਟਰ ਤੇ ਪੰਜਾਹ ਹਜ਼ਾਰ ਦੀ ਆਪਦੀ ਕੀ ਉਹਨੂੰ ਕਹਿੰਦੇ ਆ ਡਿਲੀਵਰੀ ਬਿਲਕੁਲ ਫ੍ਰੀ ਆ। ਦੋ ਹਜ਼ਾਰ ਰੁਪਏ ਦੇ ਵਿੱਚ ਸ਼ੀਸ਼ਾ, ਇਹਦੇ ਵੀ ਪਿੱਛੇ ਵਨ ਪੀਸ ਆਪਦਾ ਬੋਰਡ ਹੀ ਮਾਰਿਆ, ਇਹ ਨਹੀਂ ਹੈਗੀ ਵੀ ਪਲਾਈ ਮਾਰਤੀ ਆ।
ਰੇਟ ਘੱਟ ਕਰਕੇ ਪੈਂਹਠ ਸੌ ਦੀ ਅਲਮਾਰੀ ਦਵਾਂਗੇ, ਸਾਢੇ ਛੇ ਬਾਈ ਚਾਰ ਇਹਦਾ ਪਤਾ ਇਹਦਾ ਸਾਈਜ਼ ਹੋਊਗਾ, ਪਾਰਟੀ ਕੱਲ੍ਹ ਦੀ ਹੋਊਗੀ, ਠੀਕ ਹੈ ਜੀ। ਅੰਦਰ ਆਪਦਾ ਲੋਕਰ ਸ਼ੋਕਰ ਪਿਆ ਵਾ, ਥੱਲੇ ਸ਼ੂ ਰੈਕ ਬਣਿਆ, ਠੀਕ ਹੈ ਜੀ, ਮੀਨਜ਼ ਦਰਾਜ ਬਣਿਆ ਵਾ।
ਸੋ ਜੀ, ਇਸ ਵੇਲੇ ਪੰਜਾਬ ਦਾ ਸਭ ਤੋਂ ਵੱਡਾ ਨਾਮ ਬਣ ਚੁੱਕਾ Sekhon furniture ਹਾਊਸ। ਅੱਜ ਅਸੀਂ ਫਰਨੀਚਰ ਦੇ ਸ਼ੋਰੂਮ 'ਚ ਪਹੁੰਚ ਚੁੱਕੇ ਹਾਂ, ਜਿੱਥੇ ਬਾਈ ਜੀ ਤੋਂ ਬਹੁਤ ਵੱਡਾ ਫਾਇਦਾ ਲੈਣਾ। ਬਾਈ ਜੀ, ਵੀਡੀਓ ਪਾਈ ਸੀ ਪਿਛਲੀ ਵਾਰੀ, ਬਹੁਤ ਵੱਡੇ ਪ੍ਰਾਈਸ ਦਿੱਤੇ ਸੀ ਤੁਸੀਂ, ਲਗਜ਼ਰੀ ਚੀਜ਼ਾਂ ਕੌਡੀਆਂ ਨੇ ਭਾ ਦਿੱਤੀਆਂ ਸੀ, ਲੋਕਾਂ ਦਾ ਫਾਇਦਾ ਪੂਰਾ ਹੋਇਆ? ਕਿੰਨੇ ਕੁ ਲੋਕ ਆਏ ਤੇ ਲੋਕਾਂ ਦਾ ਕੀ ਕਹਿਣਾ ਸੀ?
ਫਾਇਦਾ ਤੇ ਤੱਗੜ ਸਾਹਿਬ ਆਪਣੇ ਗਾਹਕਾਂ ਦਾ, ਚਲੋ ਐਡੇ ਪੁਰਾਣੇ ਸਾਢੇ ਕੁ ਤਿੰਨ ਸਾਲ ਹੋ ਗਏ ਸੋਸ਼ਲ ਮੀਡੀਆ ਦੇ ਜ਼ਰੀਏ ਲੋਕਾਂ ਦਾ ਬੈਨੀਫਿਟ ਕਰਾ ਰਹੇ ਆ।
ਹਾਂਜੀ।
ਫਾਇਦਾ ਇਦਾਂ ਸੀ ਵੀ ਆਹ ਜਿਹੜਾ ਸਾਡਾ ਬੈੱਡ ਸੀ ਚੌਦਾਂ ਚੌਦਾਂ ਹਜ਼ਾਰ ਦਾ ਅਸੀਂ ਸੇਲ ਕਰਦੇ ਆ, ਮਾਰਕੀਟ ਅਠਾਰਾਂ ਹਜ਼ਾਰ ਦਾ ਹੁੰਦਾ ਵਾ, ਠੀਕ ਹੈ। ਜਬੜਾ ਇਹਦੇ 'ਚ ਲੱਗਾ ਨਹੀਂ ਹੁੰਦਾ, ਪਲਾਈ ਦੀ ਗਾਰੰਟੀ ਦਸ ਸਾਲ ਦੀ ਹੁੰਦੀ, ਮੈਂ ਪਹਿਲੀਆਂ 'ਚ ਦੱਸ ਦਿੰਦਾ, ਠੀਕ ਹੈ ਜੀ। ਉਸ ਤੋਂ ਬਾਅਦ ਇਸ ਬੈੱਡ ਦੀ ਜੇ ਗੱਲ ਕਰੀਏ, ਵੇਖੋ ਜਬੜਾ ਬਿਲਕੁਲ ਨਹੀਂ ਹੋਊਗਾ, ਇਹ ਨਹੀਂ ਹੈਗਾ ਵੀ ਰੇਟ ਆ ਤੇ ਜਬੜਾ ਹੋਊਗਾ। ਕੁਆਲਿਟੀ ਤੁਸੀਂ ਆਪ ਤਸੱਲੀ ਨਾਲ ਚੈੱਕ ਕਰ ਸਕਦੇ। ਬਾਰਾਂ ਹਜ਼ਾਰ ਪੰਜ ਸੌ ਦੇ ਵਿੱਚ ਆਪਣੇ ਗਾਹਕਾਂ ਨੂੰ ਬੈੱਡ ਦਿੱਤਾ ਸੀ, ਜਿਹੜਾ ਅਜੇ ਵੀ ਬਾਰਾਂ ਹਜ਼ਾਰ ਪੰਜ ਸੌ ਦੇ ਵਿੱਚ ਆ। ਨਾਲ ਇਹ ਕੀ ਕੀ ਕਰਦੇ ਲੱਗੇ ਆ, ਸਾਡੇ ਦਰਸ਼ਕ ਸਾਡੇ ਨਾਲ ਜੁੜੇ ਰਹਿਣ। ਸੌ ਕਿਲੋਮੀਟਰ ਦਾਇਰੇ ਦੀ ਡਿਲੀਵਰੀ ਪੰਜਾਹ ਹਜ਼ਾਰ ਦੇ ਉੱਤੇ ਬਿਲਕੁਲ ਫ੍ਰੀ।
ਅੱਛਾ, ਮਤਲਬ ਜ਼ੀਰੋ ਰੁਪਈਆ, ਕੋਈ ਰੁਪਈਆ ਨਹੀਂ ਲੈਣਾ। ਜੇ ਪੰਜਾਹ ਹਜ਼ਾਰ ਦੀ ਕੋਈ ਸ਼ਾਪਿੰਗ ਕਰਦਾ, Home Delivery Free ਆ ਸੌ ਕਿਲੋਮੀਟਰ 'ਚ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ, ਪੰਜਾਹ ਹਜ਼ਾਰ ਦੇ ਪਿੱਛੇ ਬੇਨਤੀ ਇਹ ਆ ਵੀ ਬਸ ਪੰਜਾਹ ਹਜ਼ਾਰ ਦੇ ਪਿੱਛੇ ਡਿਲੀਵਰੀ ਫ੍ਰੀ ਮਿਲੇਗੀ ਸੌ ਕਿਲੋਮੀਟਰ ਦੀ। ਉਸ ਤੋਂ ਕੋਈ ਵੱਧ ਤੁਹਾਡਾ ਹੈਗਾ ਉਹ ਤੁਸੀਂ ਆਪਣੇ ਨਾਲ ਫੋਨ ਤੇ ਗੱਲ ਕਰੋ, ਆਪਦਾ ਕਿਹਨੂੰ ਕਹਿੰਦੇ ਨੰਬਰ ਹੈਗੇ ਆ, ਫਿਰ ਉਸ ਤੋਂ ਬਾਅਦ ਜਿਹੜੀਆਂ ਅਗਲੀਆਂ ਗੱਲਾਂ ਬਾਤਾਂ ਹੋਣਗੀਆਂ ਆਪਾਂ ਤੁਹਾਨੂੰ ਦੱਸ ਦਾਂਗੇ, ਠੀਕ ਆ।
ਅੱਛਾ ਬਾਈ, ਉਹ ਲਾਈਟਾਂ ਵਾਲਾ ਬੈੱਡ, ਉਹਦਾ ਵੀ ਰੇਟ ਦੱਸ ਦਿਓ ਨਾ।
ਉਹ ਤੱਗੜ ਸਾਹਿਬ ਜਿਵੇਂ ਆਹ ਦੇਖੋ ਬਾਰਾਂ ਹਜ਼ਾਰ ਪੰਜ ਸੌ ਵਾ, ਉਹ ਤੇਰਾਂ ਹਜ਼ਾਰ ਦਾ ਵਾ, ਠੀਕ ਹੈ ਜੀ। ਉਹਦੀ ਥੋੜੀ ਢੋ ਦੀ ਡਿਜ਼ਾਈਨਿੰਗ ਹੋਰ ਹੋ ਜਾਂਦੀ ਆ।
ਹਾਂਜੀ
ਫਿਰ ਉਸ ਤੋਂ ਬਾਅਦ ਆ ਗੱਲ ਕਰੀਏ, ਦੇਖੋ ਸੋਫਾ ਆਪਣੇ ਗਾਹਕਾਂ ਦੀ ਡਿਮਾਂਡ ਤੇ ਬਣਾਇਆ, ਆਹ ਤੇ ਬਿਲਕੁਲ ਹੋਣੀ ਬਣ ਕੇ ਲੱਗਾ। ਇਹ ਨਾ ਉਹਨਾਂ ਗਾਹਕਾਂ ਲਈ ਬਣਾਇਆ ਜਿਹੜੇ ਕਹਿੰਦੇ ਮਟੀਰੀਅਲ ਭਾਰਾ ਦੇ ਦਿਓ ਤੇ ਸਾਈਜ਼ ਛੋਟਾ ਦੇ ਦਿਓ।
ਹਾਂਜੀ
ਉੱਦਾਂ ਕੀ ਹੁੰਦਾ, ਛੋਟੇ ਦੇ ਵਿੱਚ ਮਟੀਰੀਅਲ ਵੀ ਥੋੜਾ ਬੇਸਿਕ ਹੁੰਦਾ, ਰੇਟ ਵੀ ਬੇਸਿਕ ਹੁੰਦਾ। ਇਹ ਭਾਰਾ ਚਾਲੀ ਐਚ ਆਰ ਕੁਸ਼ਨ, ਪੰਜ ਸਾਲ ਗੱਦੀ ਦੀ ਗਾਰੰਟੀ, ਲੈਦਰ ਸਵੈਡ ਬੈਕਿੰਗ ਵਾਲੀ ਲਾ ਕੇ ਕੁਸ਼ਨ ਵਧੀਆ ਬਣਾ ਕੇ ਕੌਚ ਵੇਖੋ, ਮੈਨੂੰ ਨਹੀਂ ਲੱਗਦਾ ਕੋਈ ਬਾਜ਼ਾਰ ਦੇ ਵਿੱਚ ਇੰਨੇ ਦਾ ਦਊਗਾ।
ਹਾਂਜੀ
ਇਹ ਸਿਰਫ ਤੇ ਸਿਰਫ ਆਪਣੇ ਗਾਹਕਾਂ ਨੂੰ ਆਪਾਂ ਬਾਈ ਹਜ਼ਾਰ ਦਾ ਪਹਿਲੋਂ ਵੀ ਦੇ ਰਹੇ ਹਾਂ ਆਫਰ ਦੇ ਵਿੱਚ, ਹੁਣ ਵੀ ਬਾਈ ਹਜ਼ਾਰ ਰੁਪਏ ਦਾ ਦਵਾਂਗੇ, ਜਿਹਦੇ ਵਿੱਚ ਆਪਦਾ ਕੀ ਉਹਨੂੰ ਕਹਿੰਦੇ ਆ ਪੰਜਾਹ ਕਿਲੋ ਆਪਣਾ ਸੌ ਕਿਲੋਮੀਟਰ ਦੇ ਵਿੱਚ ਪੰਜਾਹ ਹਜ਼ਾਰ ਤੇ ਡਿਲੀਵਰੀ ਫ੍ਰੀ ਦੇਵਾਂਗੇ।
ਸੋ ਦੇਖੋ ਜੀ, ਇਹ ਤਾਂ ਬਹੁਤ ਵੱਡਾ ਫਾਇਦਾ। ਬਾਜ਼ਾਰ ਦਾ ਰੇਟ ਦਾ ਪੈਂਤੀ ਹਜ਼ਾਰ ਰੁਪਈਆ, Sekhon furniture ਹਾਊਸ ਤੇ ਆ ਜਾਓ, ਸਿਰਫ ਬਾਈ ਹਜ਼ਾਰ ਰੁਪਏ 'ਚ ਇਹ ਸੋਫਾ ਲੈ ਜਾਓ। ਉਤੋਂ ਆ ਬੈੱਡ ਤੁਸੀਂ ਚੈੱਕ ਕਰ ਲਓ, ਜਿਹੜੇ ਅਠਾਰਾਂ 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 ਵੀਹ ਵੀਹ ਹਜ਼ਾਰ ਦੇ ਬੈੱਡ ਆ, ਆਹ ਬੈੱਡ ਤੁਹਾਨੂੰ ਦਵਾਂਗੇ ਤੇਰਾਂ ਹਜ਼ਾਰ ਦਾ, ਆਹ ਬੈੱਡ ਦਵਾਂਗੇ ਸਾਢੇ ਬਾਰਾਂ ਹਜ਼ਾਰ ਦਾ। ਵੱਡਾ ਫਾਇਦਾ ਕੀ ਆ? ਪੂਰੇ ਪੰਜਾਬ 'ਚ ਨਹੀਂ, Amritsar ਸਾਹਿਬ ਤੋਂ ਸੌ ਕਿਲੋਮੀਟਰ ਦੀ ਦੂਰੀ ਦੇ ਵਿੱਚ ਤੁਹਾਨੂੰ ਹੋਮ ਡਿਲੀਵਰੀ ਬਿਲਕੁਲ ਫ੍ਰੀ ਆ, ਗੱਡੀ ਵਾਲੇ ਦਾ ਖਰਚਾ ਵੀ ਤੁਸੀਂ ਨਹੀਂ ਦੇਣਾ। ਬਈ ਆ ਵੀ ਬੜਾ ਸੋਹਣਾ ਡਿਜ਼ਾਈਨ ਆ।
ਇਹ ਵੀ ਤੱਗੜ ਸਾਹਿਬ ਆਪਣਾ ਉਹਦੇ ਵਿੱਚ ਹੀ ਮਾਡਲ ਚ ਆ ਜਾਂਦਾ ਵਾ ਕੌਚ ਵਾਲੇ ਦੇ ਵਿੱਚ। ਫਿਰ ਆਹ ਦੇਖੋ ਉਸ ਤੋਂ ਵੱਡਾ ਮਾਡਲ ਜਿਹੜਾ ਵਾ ਆਪਦਾ ਪੈਂਤੀ ਹਜ਼ਾਰ ਦਾ ਬਾਜ਼ਾਰ ਦੇ ਵਿੱਚ ਵਿਕਣ ਵਾਲਾ। ਆਪਣੇ ਗਾਹਕਾਂ ਨੂੰ ਪਹਿਲੋਂ ਅਠਾਈ ਹਜ਼ਾਰ ਦਾ ਸੇਲ ਕੀਤਾ ਸੀ, ਫਿਰ ਆਫਰ ਦੇ ਵਿੱਚ ਛੱਬੀ ਹਜ਼ਾਰ ਦਾ ਸੇਲ ਕੀਤਾ ਸੀ, ਜਦ ਕਿ ਹੁਣ ਪੰਜਾਹ ਹਜ਼ਾਰ ਤੇ ਡਿਲੀਵਰੀ ਫ੍ਰੀ ਦੇ ਵਿੱਚ ਵੀ ਇਹ ਛੱਬੀ ਹਜ਼ਾਰ ਦਾ ਹੀ ਗਾਹਕ ਨੂੰ ਪਏਗਾ।
ਅੱਛਾ, ਇਹਦੇ ਵਿੱਚ ਜਿਹੜੀ ਕੁਆਲਿਟੀ ਆ, ਵੈਰਾਈਟੀ ਆ, ਕੁਸ਼ਨਾਂ ਆ, ਗੱਦੀਆਂ ਆ, ਸਮਾਨ ਆ, ਫੁੱਲ ਗਰੰਟੀ ਆ।
ਅਸੀਂ ਵੇਖੋ ਇੱਕ ਹੀ ਗੱਲ ਕਰਦੇ ਹਾਂ ਵੀ ਜੋ ਇਹਦੇ ਅੰਦਰ ਮਟੀਰੀਅਲ ਆ, ਭਾਵੇਂ ਤੁਸੀਂ ਕਾਰੀਗਰ ਲਿਆ ਕੇ ਚੈੱਕ ਕਰਵਾਓ, ਭਾਵੇਂ ਅਸੀਂ ਛੱਬੀ ਦਾ ਦੇ ਰਹੇ ਹਾਂ, ਹੋਰ ਵੀ ਕਦੋਂ ਛੱਬੀ ਦਾ ਮਿਲ ਰਿਹਾ, ਦੋਵੇਂ ਲਾਗੋ ਲਾਗ ਰੱਖ ਕੇ ਅੰਦਰੋਂ ਇਹਦਾ ਆਪਰੇਸ਼ਨ ਤੱਕ ਕਰਕੇ ਤੁਸੀਂ ਤਸੱਲੀ ਕਰ ਸਕਦੇ ਹੋ।
ਮਤਲਬ ਆ ਦੋ ਸੋਫੇ ਕਿਸੇ ਨੇ ਮੰਗਾ ਲਏ ਤੇ Home Delivery Free ਕਰ ਦੇਣੀ ਤੁਸੀਂ।
ਹਾਂਜੀ ਹਾਂਜੀ, ਜਿੱਦਾਂ ਪੰਜਾਹ ਹਜ਼ਾਰ ਤੇ ਤੱਗੜ ਸਾਹਿਬ ਆਪਣਾ ਕੀ ਉਹਨੂੰ ਕਹਿੰਦੇ, ਹਾਂਜੀ ਪੰਜਾਹ ਹਜ਼ਾਰ ਤੇ ਡਿਲੀਵਰੀ ਫ੍ਰੀ ਹੋ ਜਾਣੀ ਆ।
ਬਵੰਜਾ ਹਜ਼ਾਰ ਦਾ ਬਿੱਲ ਬਣ ਗਿਆ।
ਉਸ ਤੋਂ ਗਾੜੀ ਜੋ ਜੋ ਪਲੱਸ ਹੁੰਦਾ ਜਾਏਗਾ ਕਸਟਮਰ ਦਾ ਸਮਾਨ। ਫਿਰ ਉਸ ਤੋਂ ਬਾਅਦ ਆਹ ਦੇਖੋ ਨਵਾਂ ਮਾਡਲ ਐਡ ਕੀਤਾ ਵਾ ਜੀ। ਫਿਰ ਆਹ ਮਾਡਲ ਆ, ਇਹ ਵਿਕ ਵੀ ਵਾਧੂ ਰਿਹਾ ਵਾ, ਇਹ ਮਾਡਲ ਬਣਾ ਰਹੇ ਆ, ਇਹ ਅੱਜ ਬਣਿਆ ਜਿੱਦਾਂ। ਫਿਰ ਉਸ ਤੋਂ ਬਾਅਦ ਗੱਲ ਕਰੀਏ, ਆਹ ਦੇਖੋ ਪੱਚੀ ਹਜ਼ਾਰ ਦੇ ਵਿੱਚ ਜਿਹੜਾ ਵਾ ਚੇਅਰਾਂ ਵਾਲਾ ਮਾਡਲ, ਬਲੈਕ ਕਲਰ, ਬਹੁਤ ਵਧੀਆ ਤੇ ਐ ਚੱਲਣ ਵਾਲਾ। ਫਿਰ ਸਾਡੇ ਜਿਹੜੇ ਰੇਟ ਆ ਨਾ ਜੀ, ਇਹ ਵਿੱਚ ਸ਼ੀਸ਼ਾ ਪਾ ਕੇ ਜੋ, ਜਦ ਕਿ ਸ਼ੀਸ਼ਾ ਵੀਹ ਹਜ਼ਾਰ, ਪੰਦਰਾਂ ਸੌ, ਦੋ ਦੋ ਹਜ਼ਾਰ ਦੇ ਵਿੱਚ ਕਾਸਟ ਕਰ ਜਾਂਦੇ ਆ, ਤੁਸੀਂ ਟਰਾਈ ਕਰਦੇ ਹੋਣੇ ਆ।
ਸੋ ਜੇ ਤੁਹਾਡਾ ਘਰ ਦਾ ਸਾਈਜ਼ ਦੇਖੋ, sekhon furniture ਦੇ ਕੋਲ ਆਪਸ਼ਨਸ ਬਹੁਤ ਆ। ਜਿੱਦਾਂ ਦਾ ਤੁਹਾਨੂੰ ਸਾਈਜ਼ ਚਾਹੀਦਾ ਸਾਈਜ਼ ਵੀ ਮਿਲ ਜੂ, ਚੀਜ਼ ਚੰਗੀ ਮਿਲੂ ਬਜਟ ਘੱਟ ਦੇ ਵਿੱਚ। ਆਹ ਹੁਣ ਤੁਸੀਂ ਰਾਜਿਆਂ ਮਹਾਰਾਜਿਆਂ ਵਾਲੀ ਚੇਅਰ ਆ, ਇਹਦਾ ਰੇਟ ਜੇ ਬਾਜ਼ਾਰ 'ਚ ਆ ਕੇ ਪਤਾ ਕਰੋ, ਕੱਲੀ ਚੇਅਰ ਅਠਾਰਾਂ ਅਠਾਰਾਂ ਵੀਹ ਵੀਹ ਹਜ਼ਾਰ ਦੀ ਦਿੰਦੇ ਇੱਕ ਚੇਅਰ। ਇਹ ਦੋ ਚੇਅਰਾਂ ਆ, ਪ੍ਰੋਪਰ ਸੈੱਟ ਹੈਗਾ ਬਾਈ। ਇਹ 'ਚ ਕੀ ਫਾਇਦਾ ਹੈਗਾ?
ਇਹ ਤੱਗੜ ਸਾਹਿਬ ਗੱਲ ਕਰੀਏ ਤੇ ਪੈਂਹਠ ਪੈਂਹਠ ਹਜ਼ਾਰ ਰੁਪਏ ਦਾ ਤੇ ਆਪਾਂ ਵੀ ਸੇਲ ਕਰਦੇ ਰਹੇ ਹਾਈ ਬੈਕ ਚੇਅਰ ਵਾਲਾ। ਉੱਦਾਂ ਬਾਜ਼ਾਰ ਦੀ ਗੱਲ ਕਰੀਏ ਤੇ ਮੈਨੂੰ ਲੱਗਦਾ ਪਝੱਤਰ ਅੱਸੀ ਦੇ ਆਸ-ਪਾਸ ਜਿੱਥੇ ਵੀ ਕਿਸੇ ਦਾ ਟਿਕਦਾ ਹੋਵੇ ਹਨਾ।
ਹੂੰ
ਫਿਰ ਇਹਦੀ ਜੇ ਗੱਲ ਕਰੀਏ, ਇਹ ਚੰਗਾ ਭਾਰਾ ਸੈੱਟ ਆ, ਇਹਨੂੰ ਇਦਾਂ ਕੈਮਰੇ ਦੇ ਵਿੱਚ ਨਹੀਂ ਦੇਖਿਆ ਜਾ ਸਕਦਾ।
ਹਾਂਜੀ।
ਇਹ ਚੀਜ਼ ਲੈਣ ਦੇ ਲਈ ਇਹਨੂੰ ਮਾੜਾ ਤੁਸੀਂ ਆਣ ਕੇ ਅੱਖੀ ਦੇਖਣਾ ਵਾ, ਚੁੱਕ ਕੇ ਦੇਖਣਾ, ਮਟੀਰੀਅਲ ਦੀ ਤਸੱਲੀ ਕਰਨੀ ਆ। ਤੇ ਆਪਣੇ ਜੈਂਟਰੀ ਗਾਹਕਾਂ ਵਾਲਾ ਮਾਡਲ ਬਥੇਰਿਆਂ ਲਿਜਾ ਚੁੱਕਾ ਆਪਣੇ ਐਡੇ ਵਧੀਆ ਕਸਟਮਰ। ਵੇਖੋ ਦਰਸ਼ਕੋ, ਤੁਸੀਂ ਆਪ ਦਾ ਕੀ ਉਹਨੂੰ ਕਹਿੰਦੇ, ਸਾਡੇ ਕੋ ਗਾਹਕ ਕੋ ਬਾਹਰ ਬੈਠਾ ਵੀ ਆ, ਕੋਈ ਦੂਰ ਬੈਠਾ ਵੀ, ਕੋਈ ਨੇੜੇ ਬੈਠਾ ਵੀ ਆ, ਕੋਈ ਹਰ ਤਰ੍ਹਾਂ ਦਾ ਗਾਹਕ ਹੈ ਸਾਡੇ ਤੋਂ। ਉਹ ਵੀ ਗਾਹਕ ਹੈਗੇ ਜਿੰਨਾ ਕੋਲ ਟਾਈਮ ਨਹੀਂ ਹੈਗਾ ਵਾਧੂ। ਵੇਖੋ ਅਸੀਂ ਵੀ ਉਹ ਦੁਕਾਨਦਾਰੀ ਕਰ ਸਕਦੇ ਹਾਂ, ਹਜ਼ਾਰ ਰੁਪਈਏ 'ਚ ਬੈੱਡ, ਹਜ਼ਾਰ ਰੁਪਈਏ 'ਚ ਸੋਫਾ, ਹਜ਼ਾਰ ਰੁਪਈਏ 'ਚ ਬੈੱਡ, ਬਾਕੀ ਬਾਅਦ 'ਚੋਂ ਕਿਸ਼ਤਾਂ ਕੁਸ਼ਤਾਂ, ਮਤਲਬ ਤੁਹਾਨੂੰ ਗੁੰਮਰਾਹ ਕਰਨਾ, ਤੁਹਾਡਾ ਸਮਾਂ ਖਰਾਬ ਕਰਨਾ। Sekhon furniture ਹਾਊਸ ਇਸ ਚੀਜ਼ ਦੀ ਵੀ ਗਰੰਟੀ ਲੈਂਦਾ ਵੀ ਜੇ ਤੁਸੀਂ ਤੀਹ ਮਿੰਟ ਕੱਢ ਕੇ ਸਾਡੀ ਵੀਡੀਓ ਵੇਖੋਗੇ, ਤੀਹ ਮਿੰਟ ਤੁਹਾਡੇ ਆਪ ਦਾ ਜਾਇਆ ਨਹੀਂ ਜਾਣਗੇ। ਚੀਜ਼ ਲੈਣੀ ਨਹੀਂ ਲੈਣੀ, ਪਰ ਤੁਹਾਨੂੰ ਕੋਈ ਨਾ ਕੋਈ ਨੌਲੇਜ ਦੇ ਕੇ ਹੀ ਤੋਰਾਂਗੇ।
ਸੋ ਪੰਜਾਬ ਦੇ ਵਿੱਚ ਵਿਸ਼ਵਾਸ ਤੇ ਭਰੋਸੇ ਦਾ ਦੂਜਾ ਨਾਮ ਹੈਗਾ sekhon furniture. ਦੇਖੋ ਕੁਆਲਿਟੀ ਵਧੀਆ, ਜੇ ਸੋਫੇ ਤੁਹਾਨੂੰ ਅਸੀਂ ਦੇ ਰਹੇ ਹਾਂ ਅੱਜ ਗੋਲਡਨ ਪੱਟੀਆਂ ਹਾਈ ਕੁਆਲਿਟੀ ਦੀਆਂ, ਕੱਪੜਾ ਚੰਗਾ, ਕੁਸ਼ਨਾਂ ਚੰਗੀਆਂ, ਲੱਕੜ ਚੰਗੀ, ਸਾਰੀ ਅਸੈਸਰੀ ਚੰਗੀ। ਇਸ ਗੱਲ ਦੀ ਗਰੰਟੀ ਆ ਵੀ ਤੁਹਾਡੇ ਪੈਸੇ ਬੜੇ ਸਹੀ ਜਗ੍ਹਾ ਤੇ ਲੱਗਣੇ ਆ ਤੇ ਰੇਟ ਤਾਂ ਹੈ ਹੀ ਬਹੁਤ ਘੱਟ ਹੈਗਾ।
ਇਹ ਸਟੀਲ ਦੀ ਪੱਤਰੀ ਆ ਤੱਗੜ ਸਾਹਿਬ, ਨਹੀਂ ਤੇ ਕੀ ਉਹਨੂੰ ਕਹਿੰਦੇ ਆ, ਰੇਂਜ ਦੇ ਅਕੋਰਡਿੰਗ ਅੱਜ ਕੱਲ੍ਹ ਕੱਪੜਾ ਵੀ ਲਾਈ ਜਾਂਦੇ, ਇਹ ਜਦ ਕਿ ਸਟੀਲ ਦੀ ਪੱਤਰੀ ਆ। ਫਿਰ ਉਸ ਤੋਂ ਬਾਅਦ ਆਹ ਦੇਖੋ, ਪਚਾਨਵੇਂ ਸੌ ਰੁਪਏ ਦੇ ਵਿੱਚ ਪੰਜ ਸੀਟਾਂ, ਠੀਕ ਹੈ ਜੀ। ਇਹਦੀ ਵੀ ਦੋ ਸਾਲ ਗੱਦੀ ਦੀ ਪੂਰੀ ਗਰੰਟੀ ਆ। ਲੈਦਰ ਸਵੈਟ ਵਿੱਚ ਲੱਗੀ ਆ, ਇਹਦੇ 'ਚ ਬੱਤੀ ਦਾ ਕੁਸ਼ਨ ਪਿਆ ਵਾ, ਜਿਹੜਾ ਕਿ ਕੀ ਉਹਨੂੰ ਕਹਿੰਦੇ ਚਾਰ ਪੰਜ ਸਾਲ ਲਾਈਫ ਬੜੇ ਆਰਾਮ ਨਾਲ ਕੱਢ ਜਾਂਦਾ।
ਸੋ ਦੇਖੋ, ਬਾਜ਼ਾਰ 'ਚ ਜਿਹੜੇ ਮਰਜ਼ੀ ਸ਼ੋਰੂਮ ਤੇ ਜਾਓ, ਆਹ ਪੰਜ ਸੀਟਰ ਸੋਫਾ ਸੋਲਾਂ ਹਜ਼ਾਰ ਰੁਪਏ ਤੋਂ ਘੱਟ ਨਹੀਂ। Sekhon furniture ਹਾਊਸ ਤੇ ਆ ਕੇ ਸਿਰਫ ਪਚਾਨਵੇਂ ਸੌ ਚ ਲੈ ਜਾਓ। ਐਡਾ ਵੱਡਾ ਫਾਇਦਾ ਤੁਹਾਡਾ ਕਰ ਜਾਣਾ ਆ। ਤੇ ਸੋਫੇ ਤਾਂ ਫਾਇਦੇ ਹੈਗੇ ਆ, ਹੁਣ ਬੈੱਡ ਤੁਸੀਂ ਦੇਖ ਲਓ, ਇਹ 'ਚ ਵੀ ਕਮਾਲ ਕਰਾਂਗੇ।
ਆਹ ਵੇਖੋ ਪਫੀ ਵਾਲਾ ਸਾਰਾ ਫੈਂਸੀ ਬੈੱਡ, ਠੀਕ ਹੈ ਜੀ। ਜਿੱਦਾਂ ਤੁਹਾਨੂੰ ਦੱਸਿਆ ਵਾ, ਪਲਾਈ ਦੀ, ਕੱਲੀ ਪਲਾਈ ਦੀ ਦਰਸ਼ਕੋ ਟੁੱਟ ਭੱਜ ਦੀ ਕੋਈ ਗਰੰਟੀ ਨਹੀਂ ਹੁੰਦੀ। ਪਲਾਈ ਦੀ ਜਿਹੜੀ ਆ ਉਹਦੀ ਦਸ ਸਾਲ ਦੀ ਗਰੰਟੀ ਹੋਊਗੀ, ਪਲੱਸ ਜਿਹੜੀ ਸਾਡੇ ਆਹ ਜਿਹੜੀ ਚੀਜ਼ ਅੰਦਰ ਪਈ ਹੋਊਗੀ ਉਹ ਫੋਮ ਹੋਊਗੀ, ਨਾ ਕਿ ਉਹ ਲਿਟ ਲਾਉਣ ਹੋਊਗੀ ਜਿਹੜੀ ਆਪਣੇ ਟੈਂਟ ਵਾਲੇ ਗੱਦਿਆਂ 'ਚ ਹੁੰਦੀ ਆ। ਉਹ ਸਾਡੇ ਕਿਸੇ ਵੀ ਬੈੱਡ ਦੇ ਵਿੱਚ ਤੁਸੀਂ ਸਾਬਤ ਕਰ ਦੋਗੇ, ਬੈੱਡ ਫ੍ਰੀ ਦੇ ਦਾਂਗੇ, ਠੀਕ ਹੈ ਜੀ। ਉੱਤੇ ਲੈਦਰ ਸਵੈਟ ਲੱਗੀ ਆ, ਮੋਸ਼ਾ ਵੀ ਲਾ ਦਈਦਾ, ਜਿੱਦਾਂ ਦਾ ਤੁਸੀਂ ਕਲਰ ਕਹੋਗੇ ਉਦਾਂ ਦਾ ਤੁਹਾਨੂੰ ਦੇ ਦਾਂਗੇ। ਇਹ ਜਿਹੜੇ ਆਪ ਦਾ ਕੀ ਉਹਨੂੰ ਕਹਿੰਦੇ। ਉਸ ਤੋਂ ਬਾਅਦ ਜੇ ਗੱਲ ਕਰੀਏ, ਆ ਦੇਖੋ ਟੇਬਲ, ਇਹ ਵੀ ਤੁਹਾਡੇ ਲਈ ਬਣਾਇਆ, ਇਹ ਉਹਨਾਂ ਦਰਸ਼ਕਾਂ ਲਈ ਬਣਾਇਆ ਜਿਹੜਾ ਥੋੜਾ ਸਸਤਾ ਮੰਗਦੇ ਸੀ, ਟਾਇਰਾਂ ਵਾਲਾ ਮੰਗਦੇ ਸੀ, ਸੈਪਰੇਟ ਮੰਗਦੇ ਸੀ। ਪੱਚੀ ਸੌ ਰੁਪਏ ਵਾਲਾ ਟੇਬਲ ਜਿਹੜਾ ਵਾ ਤੁਹਾਨੂੰ ਦਰਸ਼ਕੋ ਸਿਰਫ ਤੇ ਸਿਰਫ ਬਾਈ ਸੌ ਰੁਪਏ ਦੇ ਵਿੱਚ ਦਵਾਂਗੇ। ਚਾਰ ਦੋ ਸਾਈਜ਼ ਹੋਏਗਾ। ਫਿਰ ਆਹ ਦੇਖੋ, ਬਾਜ਼ਾਰ ਚਾਲੀ ਚਾਲੀ ਪੰਤਾਲੀ ਪੰਤਾਲੀ ਹਜ਼ਾਰ ਦੇ ਬੈੱਡ ਵਿਕਣ ਵਾਲੇ ਆ। ਗੱਦਾ ਵੀ ਉੱਤੇ ਉਹ ਸੇਮ ਕਲਰ ਦਾ ਹੀ ਪਿਆ, ਵੇਖੋ ਕਿੱਡਾ ਪਿਆਰਾ ਕੰਬੀਨੇਸ਼ਨ ਆ। ਇਹਦੀ ਜੇ ਗੱਲ ਕਰੀਏ, ਅਸੀਂ ਆਪਣੇ ਦਰਸ਼ਕਾਂ ਨੂੰ ਸਿਰਫ ਤੇ ਸਿਰਫ ਛੱਬੀ ਹਜ਼ਾਰ ਰੁਪਏ ਦਾ ਬੈੱਡ ਇਹ ਦੇ ਰਹੇ ਹਾਂ, ਜਦ ਕਿ ਇਹਦਾ ਪ੍ਰਾਈਸ ਪੈਂਤੀ ਹਜ਼ਾਰ ਰੁਪਇਆ ਵਾ।
ਸੋ ਬਾਜ਼ਾਰ ਦੇ ਵਿੱਚ ਤਾਂ ਪੰਜਾਹ ਹਜ਼ਾਰ ਹੀ ਮੰਗਦੇ ਆ, ਇੱਕ ਬੈੱਡ ਪਿੱਛੇ ਤੁਹਾਡਾ ਚੌਵੀ ਹਜ਼ਾਰ ਦਾ ਫਰਕ ਆ। ਕਿੰਗ ਸਟਾਈਲ, ਮਹਾਰਾਜਾ ਸਟਾਈਲ ਆ। ਦੂਜਾ ਦੇਖੋ ਬਲੈਕ ਦੇ ਵਿੱਚ ਬੈਕ, ਤੁਸੀਂ ਤੁਹਾਨੂੰ ਅਸੀਂ ਸੋਫਾ ਦਿਖਾਇਆ, ਬਲੈਕ ਦੇ ਵਿੱਚ ਸੋਫਾ ਲੈ ਲਓ, ਸੋਫੇ ਦੇ ਨਾਲ ਮੈਚ ਕਰਕੇ ਤੁਸੀਂ ਇਹ ਬੈੱਡ ਲੈ ਲਓ, ਇੱਕ ਚੰਗਾ ਕੰਬੀਨੇਸ਼ਨ ਬਣ ਜਾਂਦਾ। ਬਾਕੀ ਰੂਮ ਚੇਅਰ ਸਾਡੇ ਕੋਲ ਵਧੀਆ ਕੁਆਲਿਟੀ ਦੇ ਵਿੱਚ ਮਿਲ ਜਾਣੀਆਂ, ਕਾਫੀ ਡਿਜ਼ਾਈਨਰ ਹੈਗੀਆਂ, ਲਾਈਟਾਂ ਸ਼ੈਟਾਂ ਲੱਗੀਆਂ ਤੇ ਸੇਖੋਂ ਸਾਹਿਬ ਨੇ ਦਸ ਸਾਲ ਤੱਕ ਦੀ ਪਲਾਈ ਦੀ ਗਾਰੰਟੀ ਵੀ ਲਈ ਆ।
ਗੱਦਾ ਸਾਡੇ ਤੋਂ ਪੈਂਤੀ ਸੌ ਇੱਕ ਸਾਲ ਦੀ ਗਾਰੰਟੀ ਜਿਹੜੀ ਆ ਨਾ, ਜਿੱਦਾਂ ਆਪਦਾ ਕੀ ਉਹਨੂੰ ਕਹਿੰਦੇ ਪੰਜ ਇੰਚੀ, ਪੰਜ ਇੰਚੀ ਇੱਕ ਸਾਲ ਦੀ ਗਾਰੰਟੀ ਵਾਲਾ ਪੈਂਤੀ ਸੌ ਤੋਂ ਸ਼ੁਰੂ ਹੋ ਜਾਂਦਾ, ਫਿਰ ਪੰਤਾਲੀ ਸੌ, ਪਚਵੰਜਾ ਸੌ, ਪੈਂਹਠ ਸੌ, ਫਿਰ ਉਸ ਤੋਂ ਬਾਅਦ ਸੌਫਟੀ ਆ ਜਾਂਦਾ ਵਾ, ਬੱਤੀ ਆਪਣਾ ਕੀ ਉਹਨੂੰ ਕਹਿੰਦੇ ਡੈਸਟੀ ਆ ਜਾਂਦੀ ਆ, ਚਾਲੀ ਵਾਲਾ ਆ ਜਾਂਦਾ, ਪ੍ਰੋਪਰ ਸੌਫਟੀ ਆ ਜਾਂਦਾ ਵਾ, ਸੈਮੀ ਬੌਂਡਡ ਆ ਜਾਂਦਾ। ਜਿੱਦਾਂ ਦਾ ਮੈਟਰਸ, ਜਿੱਦਾਂ ਦਾ ਤੁਹਾਡੀ ਬਾਡੀ ਨੂੰ ਸ਼ੂਟ ਕਰਦਾ ਉਹ ਮੈਟਰਸ, ਉੱਦਾਂ ਦੀ ਚੀਜ਼ਾਂ ਆਪਣੇ ਕੋਲ ਅਵੇਲੇਬਲ ਹੈ।
ਸੋ ਬੱਚਿਆਂ ਦੇ ਲਈ ਤੁਸੀਂ ਅਲਮਾਰੀਆਂ ਲੈਣੀਆਂ, ਸਪਾਈਡਰਮੈਨ ਲੈ ਲਓ, ਛੋਟਾ ਭੀਮ ਲੈ ਲਓ, ਮਤਲਬ ਲੜਕੀਆਂ ਲਈ ਵੀ ਤੇ ਲੜਕਿਆਂ ਲਈ, ਛੋਟੇ ਬੱਚਿਆਂ ਲਈ ਵੱਖੋ ਵੱਖਰੇ ਕਾਰਟੂਨ ਮਿਲ ਜਾਣੇ। ਇਹ 'ਚ ਵੀ ਬਾਈ ਚੰਗੀ ਕੁਆਲਿਟੀ ਯੂਜ਼ ਕੀਤੀ ਆ।
ਇਹਦੇ 'ਚ ਤੱਗੜ ਸਾਹਿਬ ਪਾਰਟੀਕਲ ਬੋਰਡ ਜਿਹੜਾ ਲੱਗਾ ਨਾ, ਲੋਕੀ ਕੀ ਕਰਦੇ ਆ, ਬਾਰਾਂ ਇੰਚ ਡੂੰਗੀ ਬਣਾਉਂਦੇ ਆ ਜਿਹੜੀ ਸਾਈਡ ਜੀ, ਕਿਉਂਕਿ ਇਹ ਨਹੀਂ ਦਿਖਦੀ, ਇਹ ਲੋਕੀ ਬਸ ਫੇਸ ਹੀ ਦੇਖਦੇ ਆ, ਰੇਟ ਦੇਖਦੇ ਆ।
ਹਾਂਜੀ,
ਇਧਰੋਂ ਬਾਰਾਂ ਇੰਚ ਲੋਕੀ ਬਣਾਉਂਦੇ ਆ, ਆਪਣੀ ਸੋਲਾਂ ਇੰਚ ਹੁੰਦੀ ਆ, ਜਿਹਦੇ ਵਿੱਚ ਪਤਾ ਵੀ ਕੋਈ ਭਾਈ ਬੱਚੇ ਦੇ ਚਾਰ ਕੱਪੜੇ ਆ ਜਾਣਗੇ। ਕੱਲੇ ਪੰਜ ਸੌ ਰੁਪਏ ਰੇਟ ਦੀ ਗੱਲ ਨਹੀਂ ਹੁੰਦੀ ਵੀ ਭਾਈ ਕਿਨੇ ਪੰਜ ਸੌ ਸਸਤੀ ਦੇ ਦਿੱਤੀ ਤੇ ਪਤਾ ਨਹੀਂ ਉਹ ਚੀਜ਼ ਸੇਮ ਹੋ ਗਈ, ਆਪਦਾ ਤੋਂ ਡਿਫਰੈਂਸ ਹੁੰਦਾ। ਫਿਰ ਆਹ ਦੇਖੋ ਪਚਵੰਜਾ ਸੌ ਦੇ ਵਿੱਚ ਛੇ ਬਾਈ ਛੇ ਦਾ ਪੈਨਲ। ਸਾਡੀ ਜਿਹੜੀ ਕਰੋਕਰੀ ਆ ਉਹ ਵੀ ਅਸੀਂ ਪੰਦਰਾਂ ਤੋਂ ਸੋਲਾਂ ਇੰਚ ਤਿਆਰ ਕਰਦੇ ਹਾਂ, ਜਦ ਕਿ ਕਰੋਕਰੀ ਵੀ ਇਸ ਟਾਈਮ ਬਾਰਾਂ ਬਾਰਾਂ ਇੰਚੀ ਦੇ ਵਿੱਚ ਤਿਆਰ ਹੋ ਰਹੀ ਆ। ਦਰਸ਼ਕੋ ਛੇ ਬਾਈ ਆਪਦਾ ਕਿਹਨੂੰ ਕਹਿੰਦੇ ਤਿੰਨ ਦਾ ਸਾਈਜ਼ ਆ, ਸ਼ੀਸ਼ਿਆਂ ਵਾਲੀ ਆ, ਦਰਾਜ ਵਿੱਚ ਲੱਗੇ, ਹੈਂਡਲ ਲੱਗੇ, ਟਾਇਰ ਸ਼ਾਇਰ ਲੱਗੇ, ਮਤਲਬ ਜੈਂਟਰੀ ਚੀਜ਼ ਆ। ਜਿੱਥੋਂ ਮਰਜ਼ੀ ਰੇਟ ਟਰਾਈ ਕਰੋ, ਬਾਜ਼ਾਰ ਦੇ ਵਿੱਚੋਂ ਟਰਾਈ ਕਰੋ। ਜੇ ਕਿਤੇ ਤੁਹਾਡੇ ਮਨ ਦੇ ਵਿੱਚ ਹੋਵੇ ਭਾਈ ਬਾਜ਼ਾਰ ਵੀ ਆਹ ਰੇਟ ਮਿਲ ਰਿਹਾ, ਸੇਖੋ ਵਾਲਿਆਂ ਦਾ ਰੇਟ ਵੀ ਰਲ ਰਿਹਾ, ਤੇ ਭਾਈ ਉਹ ਚੀਜ਼ ਨੂੰ ਆਮੋ ਸਾਹਮਣੇ ਰੱਖ ਕੇ ਐਕਸਪੈਰੀਮੈਂਟ ਕਰ ਲਓ, ਖੋਲ ਲਓ, ਆਪਰੇਸ਼ਨ ਕਰ ਲਓ। ਜੇ ਨਹੀਂ ਕੋਈ ਫਰਕ ਨਿਕਲੂਗਾ ਤੇ ਕੀ ਉਹਨੂੰ ਕਹਿੰਦੇ ਸਾਡੀ ਚੀਜ਼ ਦਾ ਕੋਈ ਤੁਸੀਂ ਪੈਸਾ ਨਹੀਂ ਦੇਣਾ, ਅਸੀਂ ਉੱਦਾਂ ਹੀ ਸਮੇਟ ਕੇ ਆਪਣੇ ਰੱਖ ਲਾਂਗੇ।
ਸੋ ਬੈੱਡਾਂ ਦੇ ਵਿੱਚ ਡਿਜ਼ਾਈਨ ਬੜੇ ਸੋਹਣੇ ਆ, ਮਾਈਕਾ ਚੰਗਾ, ਲਾਈਟਾਂ ਚੰਗੀਆਂ, ਕੱਪੜਾ ਚੰਗਾ ਤਾਂ ਹੈਗਾ, ਅੱਗੇ ਸੈਟੀਆਂ ਲੱਗੀਆਂ। ਜੇ ਤੁਸੀਂ ਕੋਈ ਲੰਬਾ ਵੀ ਸਾਡਾ ਹੈਗਾ ਭਰਾ ਕੋਈ ਤੇ ਉਹਨੂੰ ਇਹ ਕਵਰ ਕਰ ਜਾਂਦਾ। ਇਹ ਵੀ ਡਿਜ਼ਾਈਨ ਮਿਲ ਜੂ। ਇੱਧਰ ਤੁਸੀਂ ਆਹ ਦੇਖੋ, ਇਹ ਡਿਜ਼ਾਈਨ ਦੇਖੋ। Sekhon furniture ਜਦੋਂ ਤੁਸੀਂ ਆਉਣਾ ਨਾ, ਤੁਸੀਂ ਇੱਦਾਂ ਨਹੀਂ ਨਿਰਾਸ਼ ਹੋ ਕੇ ਜਾਓਗੇ। ਬਹੁਤ ਜ਼ਿਆਦਾ ਵੈਰਾਈਟੀ ਆ, ਤੁਸੀਂ ਜਿਹੜੀ ਚੀਜ਼ ਪਸੰਦ ਆ ਉਹ ਲੈ ਕੇ ਜਾ ਸਕਦੇ ਆ। ਬਈ ਆ ਵੀ ਬੜਾ ਸੋਹਣਾ ਬਣਿਆ ਬੈੱਡ,
ਇਹ ਵੀ ਤਗੜ ਸਾਹਿਬ ਵਧੀਆ ਵਿਕਦਾ। ਇਹ ਆਪਣੇ ਕੀ ਉਹਨੂੰ ਕਹਿੰਦੇ ਬੜੇ ਵਧੀਆ ਵਧੀਆ ਗਾਹਕ ਆ ਜਿੰਨਾ ਆਪਾਂ ਇਹ ਲਾਤੇ ਆ, ਬਹੁਤ ਸੋਹਣਾ। ਫਿਰ ਉਸ ਤੋਂ ਬਾਅਦ ਆਹ ਦੇਖੋ ਬਟਰਫਲਾਈ, ਜਿਹਨੂੰ ਅੰਗਰੇਜ਼ੀ 'ਚ ਤਿਤਲੀ ਕਹਿ ਦਿੰਦੇ ਆ, ਇਹ ਵੀ ਬਹੁਤ ਸੋਹਣਾ ਮਾਡਲ ਹੈ ਆਪਦਾ ਕੀ ਉਹਨੂੰ ਕਹਿੰਦੇ। ਫਿਰ ਉਸ ਤੋਂ ਬਾਅਦ ਅੱਗੇ ਦੇਖੋ ਫੱਟੇ ਵਾਲਾ ਜੀ। ਫਿਰ ਉਸ ਤੋਂ ਬਾਅਦ ਆਹ ਸ਼ੂ ਰੈਕ ਆਪਦਾ, ਜਿਹਨੂੰ ਅਸੀਂ ਛੋਟੀ ਅਲਮਾਰੀ ਕਹਿੰਦੇ ਆ, ਇਹ ਵੀ ਅਸੀਂ ਪੰਦਰਾਂ ਇੰਚ ਦੇ ਵਿੱਚ ਬਣਾਉਂਦੇ ਆ। ਪੰਦਰਾਂ ਇੰਚ ਆਪਦਾ ਕੀ ਉਹਨੂੰ ਕਹਿੰਦੇ ਸਲੈਪਾਂ ਵੀ ਪੂਰੀਆਂ ਪਾ ਕੇ ਤੇ ਕੀ ਉਹਨੂੰ ਕਹਿੰਦੇ ਸਿਰਫ ਤੇ ਸਿਰਫ ਗਾਹਕਾਂ ਨੂੰ ਪੱਚੀ ਸੌ ਰੁਪਏ ਦੇ ਵਿੱਚ ਜਿਹੜੀ ਆਪਾਂ ਸੇਲ ਕਰਦੇ ਆ, ਜਦ ਕਿ ਤੁਸੀਂ ਹੁਣ ਸਮਾਨ ਦੇ ਨਾਲ ਤੁਹਾਨੂੰ ਸਿਰਫ ਬਾਈ ਸੌ ਰੁਪਏ ਦੀ ਲੱਗੇਗੀ ਜੀ। ਫਿਰ ਉਸ ਤੋਂ ਬਾਅਦ ਆਪਣੇ ਕੀ ਉਹਨੂੰ ਕਹਿੰਦੇ ਅਲਮਾਰੀਆਂ ਦੀ ਜੇ ਗੱਲ ਕਰੀਏ ਆਪ ਦਾ ਕੀ ਉਹਨੂੰ ਕਹਿੰਦੇ ਆ ਵਧੀਆ ਫੈਂਸੀ ਅਲਮਾਰੀਆਂ, ਜਿੱਦਾਂ ਫਰੰਟ ਕੀ ਉਹਨੂੰ ਕਹਿੰਦੇ ਯੂ ਵੀ ਐਮ ਡੀ ਐਫ ਆ। ਮੈਂ ਮਾੜਾ ਜਿਹਾ ਕੈਮਰਾਮੈਨ ਨੂੰ ਕਹਿੰਦਾ ਪਿੱਛੇ ਹੋ ਕੇ ਪੱਲੇ ਤੇ ਪੂਰੇ ਤੇ ਕੈਮਰਾ ਮਾਰਿਆ ਜਾਵੇ। ਆਹ ਦੇਖੋ ਸਲੋ ਮੋਸ਼ਨ ਵਾਲੇ ਕਬਜ਼ੇ ਮਹਿੰਗੇ ਵਾਲੇ ਲੱਗੇ ਆ, ਨਹੀਂ ਤੇ ਤੁਸੀਂ ਆਪ ਦਾ ਲੱਖ ਰੁਪਿਆ ਵੀ ਅਲਮਾਰੀ ਦਾ ਦੇ ਦੋਗੇ ਨਾ ਤੇ ਕਬਜ਼ਾ ਉਹਨਾਂ ਨੇ ਕਰ ਕਰਾ ਕੇ ਦੂਜਾ ਹੀ ਲਾਉਣਾ ਜਿਹੜਾ ਅੱਠ ਅੱਠ ਨੌ ਨੌ ਹਜ਼ਾਰ ਵਾਲੀਆਂ ਅਲਮਾਰੀਆਂ ਨੂੰ ਲੱਗਦਾ। ਠੀਕ ਹੈ ਜੀ।
ਨਾਲੇ ਸਫਾਈ ਬੜੀ ਆ ਫਰੰਟ ਤੋਂ ਵੀ ਅੰਦਰੋਂ।
ਇਹ ਤਗੜ ਸਾਹਿਬ ਇਹ ਜਿਹੜੀ ਆ ਨਾ ਇਹ ਮਾਸਟਰ ਕਟਰ ਦੇ ਨਾਲ ਕੱਟੀਆਂ ਜਾਣ ਵਾਲੀਆਂ। ਆਹ ਵੇਖੋ ਕੰਪਿਊਟਰ ਆਪਣਾ ਲੌਕ ਆ, ਕੋਈ ਚੀਜ਼ ਇੱਥੇ ਬੇਸਿਕ ਨਹੀਂ ਲੱਗੀ, ਕਿਉਂਕਿ ਇਹ ਜਿਹੜਾ ਨਾ ਸ਼ੌਂਕੀ ਕਸਟਮਰ ਪਸੰਦ ਕਰਦਾ ਵਾ, ਇਹ ਜਿੰਨੇ ਫਿਰ ਪੈਸੇ ਖਰਚਣੇ ਆ ਨਾ ਉਹ ਭਾਈ ਇਹ ਚੀਜ਼ਾਂ ਨੂੰ ਨੋਟ ਵੀ ਕਰਦਾ ਵਾ, ਤੇ ਅਸੀਂ ਆਪ ਹੀ ਗਾਹਕ ਦੀ ਪੂਰੀ ਤਸੱਲੀ ਕਰਾ ਕੇ ਚੀਜ਼ ਬਣਾਉਂਦੇ ਆ।
ਹੂੰ ਹੂੰ ਅੰਦਰ ਵੀ ਸਫਾਈ ਬੜੀ ਆ, ਮੈਂ ਦੇਖ ਰਿਹਾ।
ਬਿਲਕੁਲ ਬਿਲਕੁਲ, ਅਸੀਂ ਤੇ ਸ਼ੁਰੂ ਤੋਂ ਕਹਿੰਦੇ ਆਏ ਆ ਵੀ ਆਪਣੀ ਵਾਲੀ ਅਲਮਾਰੀ ਦੇ ਵਿੱਚ ਇੱਕ ਬੂਰਾ ਚੁੰਚੇ ਦਾ ਨਿਕਲ ਜੇ ਤਾਂ ਅਲਮਾਰੀ ਫ੍ਰੀ ਦੇ ਦਾਂਗੇ ਜੀ। ਫਿਰ ਉਸ ਤੋਂ ਬਾਅਦ ਹੋਰ ਚੀਜ਼ਾਂ ਲਈ ਤੁਸੀਂ ਵਿਜ਼ਿਟ ਕਰੋ, ਸਾਡੇ ਐਡਰੈਸ ਵਗੈਰਾ ਆਪਦਾ ਕਿਹਨੂੰ ਕਹਿੰਦੇ ਸਕਰੀਨ ਤੇ ਚੱਲ ਰਹੇ ਆ।
ਗੱਦਾ ਆਪਣੇ ਤੋਂ ਕਿੰਨੇ ਕੁ ਤੋਂ ਸ਼ੁਰੂ ਹੋ ਜਾਂਦਾ?
ਗੱਦਾ ਤਗੜ ਦਾ ਪੈਂਤੀ ਸੌ ਤੋਂ ਸ਼ੁਰੂ ਹੋ ਜਾਂਦਾ, ਇੱਕ ਸਾਲ ਦੀ ਗਾਰੰਟੀ, ਠੀਕ ਹੈ ਜੀ।
ਹੂੰ
ਫਿਰ ਉਸ ਤੋਂ ਬਾਅਦ ਬਹੁਤ ਤਰ੍ਹਾਂ ਦੇ ਵੱਖੋ ਵੱਖਰੇ ਰੇਟ ਜਾਂਦੇ ਰਹਿੰਦੇ ਆ। ਬਾਕੀ ਇਹ ਆ ਵੀ ਬਾਜ਼ਾਰ ਨਾਲੋਂ ਮੈਟਰ ਸਸਤਾ ਤੇ ਵਧੀਆ ਦੇਵਾਂਗੇ, ਇਹ ਚੀਜ਼ ਦੀ ਗਾਰੰਟੀ। ਦੀਵਾਨ ਜਿਹੜਾ ਵਾ ਇਹਦੇ 'ਚ ਅਸੀਂ ਗ੍ਰੇ ਵੀ ਤਿਆਰ ਕਰਦੇ ਆ, ਵਾਈਟ ਸਪਾਰਕਲ ਲੱਗਾ, ਠੀਕ ਹੈ ਜੀ, ਛੇ ਚਾਰ। ਸਾਡੇ ਵਾਲੇ ਦੀਵਾਨ ਦੀ ਪਤਾ ਕੀ ਆ, ਅਸੀਂ ਨਾ ਘੱਟ ਤਿਆਰ ਕਰਦੇ ਆ ਪਰ ਵਧੀਆ ਤਿਆਰ ਕਰਦੇ, ਥੱਲੇ ਤੱਕ ਢੋ ਹੁੰਦੀ ਆ।
ਹਾਂਜੀ।
ਉਹ ਨਹੀਂ ਜਿਹੜੀ ਆਪਣੀ ਫਿਕਸ ਫਿਕਸ ਜੀ ਕਰਤੀ ਅੱਧਾ ਕੁ ਫੁੱਟ ਦੀ ਢੋ, ਠੀਕ ਹੈ ਜੀ, ਉਹ ਕੰਮ ਨਹੀਂ। ਸਾਡੇ ਵਾਲਾ ਦੀਵਾਨ ਤੇ ਬਾਜ਼ਾਰ ਵਾਲਾ ਦੀਵਾਨ ਉਹ ਦੋ ਰੱਖ ਲਓਗੇ ਤੇ ਸਾਡੇ ਵਾਲਾ ਇੱਕ ਰੱਖ ਲਓਗੇ, ਇੱਕ ਬਰਾਬਰ ਆ। ਐਡੀ ਅਸੀਂ ਵਧੀਆ ਚੀਜ਼ ਤਿਆਰ ਕਰਦੇ ਆ। ਰੇਟ ਦੀ ਇਹਦਾ ਬੜਾ ਜੈਂਟਰੀ ਦਿੰਨੇ ਆਪਣੇ ਗਾਹਕ ਨੂੰ। ਇਹਦੇ 'ਚ ਕਲਰ ਆਪਸ਼ਨ ਬਹੁਤ ਆ। ਫਿਰ ਉਸ ਤੋਂ ਬਾਅਦ ਆ ਦੇਖੋ ਸ਼ੀਸ਼ਾ, ਛੇ ਬਾਈ ਦੋ ਦਾ ਸ਼ੀਸ਼ਾ, ਬੈਕ ਤੇ ਵੀ ਵਨ ਬੋਰਡ ਵੱਜਾ, ਇੱਕੋ ਪੀਸ ਵਾਲਾ, ਪੱਚੀ ਸੌ ਰੁਪਏ ਦਾ ਆਪਣੇ ਦਰਸ਼ਕਾਂ ਨੂੰ ਦੇ ਰਹੇ ਆ। ਮੈਂ ਪਿੱਛੋਂ ਵੀ ਤੁਹਾਨੂੰ ਦਿਖਾ ਦਿੰਦਾ ਵਾਂ, ਕਿਤੇ ਤੁਹਾਨੂੰ ਇਹ ਨਾ ਲੱਗੇ ਵੀ ਭਾਈ ਰੇਟ ਪੱਚੀ ਸੌ ਵਾ ਤੇ ਸ਼ਾਇਦ ਪਿੱਛੇ ਪਲਾਈ ਨਾ ਮਾਰਤੀ ਹੋਵੇ।
ਚੀਜ਼ਾਂ ਆਪਦਾ ਕੀ ਉਹਨੂੰ ਕਹਿੰਦੇ ਖਰੀਆਂ, ਰੇਟ ਆਪਦਾ ਸਸਤਾ। ਫਿਰ ਆਹ ਦੇਖੋ ਵੱਡਾ ਤਿੰਨ ਸ਼ੀਟਰ ਜਿਹੜਾ ਵਾ ਆਪਦਾ ਤਿੰਨ ਕਾਰਨਰ ਤਿੰਨ ਕਾਊਚ, ਇਹ ਬਾਜ਼ਾਰ ਚਾਲੀ ਚਾਲੀ ਹਜ਼ਾਰ ਰੁਪਏ ਦਾ ਵਿਕਣ ਵਾਲਾ ਸੈੱਟ ਸਿਰਫ ਤੇ ਸਿਰਫ sekhon furniture ਦੇ ਜਿੰਨੇ ਮਰਜ਼ੀ ਆਪਦਾ ਕੀ ਉਹਨੂੰ ਕਹਿੰਦੇ ਚੌਂਤੀ ਚੌਂਤੀ ਹਜ਼ਾਰ ਦੇ ਵਿੱਚ ਲੈ ਜਾਓ। ਫਿਰ ਆਹ ਬਾਜੂ ਮੋਸਟ ਡਿਮਾਂਡਿੰਗ ਬਾਜੂ ਆ, ਜਿਹੜਾ ਗੋਲ ਬਾਜੂ ਹੁੰਦਾ, ਇਹ ਦੇਖਿਆ ਹੋਣਾ ਤੁਸੀਂ, ਇਹ ਬਹੁਤ ਚੱਲਦਾ ਵਾ। ਇਹਦੇ 'ਚ ਵੀ ਤੁਹਾਨੂੰ ਕਲਰ ਆਪਸ਼ਨ ਦੇ ਦਾਂਗੇ।
ਸੋ ਸੇਖੋਂ ਸਾਹਿਬ, ਆ ਵੀ ਬੜਾ ਸੋਹਣਾ ਲੱਗ ਰਿਹਾ, ਕਲਰ ਬੜਾ ਸੋਹਣਾ। ਇਹ ਕਿੰਨੀਆਂ ਸੀਟਾਂ ਤੇ ਇਹਦਾ ਕੀ ਫਾਇਦਾ ਕਰ ਰਹੇ ਹੋ ਲੋਕਾਂ ਦਾ?
ਇਹ ਬੱਕਲ ਵਾਲੀ ਸੈਟਿੰਗ ਆ, ਸਾਈਡ ਤੋਂ ਬਾਜੂ ਤੋਂ ਦਿਖਾਇਆ ਜਾਵੇ। ਬਾਰਾਂ ਸ਼ੀਟਾਂ ਵਾਲਾ ਜਿਹੜਾ ਸੈੱਟ ਆ, ਟੇਬਲ ਵੱਖਰਾ, ਠੀਕ ਹੈ ਜੀ। ਇਹਦੇ 'ਚ ਕਲਰ ਆਪਸ਼ਨ ਗ੍ਰੇ ਵੀ ਆ, ਬਰਾਊਨ ਵੀ ਆ, ਹਰ ਤਰ੍ਹਾਂ ਦੀ ਉਹ ਕਲਰ ਆਪਸ਼ਨ ਹੈ। ਇਹ ਮੈਨੂੰ ਇੰਨਾ ਪਤਾ ਵੀ ਬਾਜ਼ਾਰ ਪਚਵੰਜਾ ਪਚਵੰਜਾ ਹਜ਼ਾਰ ਇਹਨਾਂ ਦਾ ਮੰਗੀ ਜਾਂਦੇ ਆ। ਆਪਣਾ ਰੇਟ ਜਿਹੜਾ ਅਸੀਂ ਪੰਜਾਹ ਹਜ਼ਾਰ ਆ, ਜਦ ਕਿ ਅੱਜ ਦਾ ਜਿਹੜਾ ਰੇਟ ਰਹੇਗਾ ਡਿਲੀਵਰੀ ਫ੍ਰੀ ਦੇ ਨਾਲ ਵੀ, ਜੋ ਪਿੱਛੇ ਆਫਰ ਦੇ ਵਿੱਚ ਰੇਟ ਦਿੱਤਾ ਉਹੀ ਹੀ ਅੱਜ ਹੋਊਗਾ, ਪੰਤਾਲੀ ਹਜ਼ਾਰ ਰੁਪਈਆ, ਠੀਕ ਹੈ।
ਅੱਛਾ, ਪੰਤਾਲੀ ਹਜ਼ਾਰ ਦਾ ਸੋਫਾ, ਸੌ ਕਿਲੋਮੀਟਰ ਦੇ ਏਰੀਏ 'ਚ Home Delivery Free.
ਹਾਂਜੀ ਹਾਂਜੀ। ਫਿਰ ਉਸ ਤੋਂ ਬਾਅਦ ਆ ਡੈਪ ਦੀ ਗੱਲ ਕਰੀਏ, ਕਿਸੇ ਵੀ ਚੀਜ਼ ਦੀ ਗੱਲ ਕਰੀਏ, ਇੰਚੀ ਟੇਪ ਘਰੋਂ ਹੀ ਲੈ ਕੇ ਆਓ, ਜਿੱਥੋਂ ਵੇਖਦੇ ਆਓਗੇ ਉਹ ਵੀ ਮਿਣਤੀ ਮਾਰਦੇ ਆਇਓ ਤੇ ਸਾਡੇ ਵਾਲਾ ਵੀ ਮਿਣਤੀ ਮਾਰ ਲਿਓ, ਤੁਹਾਨੂੰ ਹੋਰ ਵੀ ਬੜੀਆਂ ਬੜੀਆਂ ਚੀਜ਼ਾਂ ਦੇਖਣ ਨੂੰ ਮਿਲ ਜਾਣਗੀਆਂ ਵੀ ਭਾਈ ਕਿੱਦਾਂ ਆਪਦਾ ਜੇ ਕੋਈ ਰੇਟ ਦੇ ਰਿਹਾ ਉਹ ਚੀਜ਼ ਨਹੀਂ ਪੱਲੇ ਪਾ ਰਿਹਾ, ਠੀਕ ਹੈ ਜੀ। ਜੇ ਕੋਈ ਚੀਜ਼ ਦੇ ਰਿਹਾ ਉਹ ਰੇਟ ਨਹੀਂ ਦੇ ਰਿਹਾ।
ਹੂੰ
sekhon furniture ਤੇ ਆਓ, ਤੁਹਾਨੂੰ ਰੇਟ ਵੀ ਮਿਲੂਗਾ, ਚੀਜ਼ ਵੀ ਮਿਲੂਗਾ, ਤੁਹਾਡੇ ਆਇਆਂ ਦਾ ਮੁੱਲ ਵੀ ਪਊਗਾ।
ਬਹੁਤ ਸਾਰੀਆਂ ਅਸੀਂ ਵੀਡੀਓ ਸ਼ੂਟ ਕਰਦੇ ਹਾਂ, ਜਿੰਨੇ ਵੀ ਸੋਫੇ ਪਏ ਆ, ਜਿੰਨੇ ਬੈੱਡ ਪਏ ਆ, ਸਫਾਈ ਬੜੀ ਜ਼ਿਆਦਾ ਹੈਗੀ ਆ। ਚਾਹੇ ਬਾਹਰੋਂ ਦੇਖ ਲਓ, ਚਾਹੇ ਤੁਸੀਂ ਗੱਦੀਆਂ ਦੀ ਦੇਖ ਲਓ, ਬੈੱਡਾਂ ਦੀ ਦੇਖ ਲਓ, ਢੋ ਦੇਖ ਲਓ, ਲਾਈਟ, ਮਤਲਬ ਹਰ ਕਿਸੇ ਚੀਜ਼ ਦਾ ਧਿਆਨ ਰੱਖਿਆ ਗਿਆ ਆ।
ਸਾਡੇ ਕੋਲ ਤੱਗੜ ਸਾਹਿਬ ਵੇਖੋ, ਆਪਦਾ ਹਰ ਇੱਕ ਦੀ ਦੁਕਾਨਦਾਰੀ ਆ, ਮਹਾਰਾਜ ਸਾਰਿਆਂ ਦਾ ਭਲਾ ਕਰੇ, ਪਰ ਸਾਡੇ ਤੋਂ ਸਪੈਸ਼ਲੀ ਉਹ ਗਾਹਕ ਨਹੀਂ ਹੈਗਾ ਜਿਹੜਾ ਆਪਦਾ ਕੀ ਉਹਨੂੰ ਕਹਿੰਦੇ ਇਹ ਸੁਣ ਕੇ ਦੁਕਾਨਾਂ ਤੇ ਚੱਲ ਜਾਂਦਾ ਪੰਜ ਸੌ ਪੰਜ ਸੌ 'ਚ ਬੈੱਡ, ਪੰਜ ਸੌ ਪੰਜ ਸੌ ਸੋਫਾ। ਨਾ ਹੀ ਅਸੀਂ ਉਹ ਆਪਣੀਆਂ ਗੱਲਾਂ ਵਿੱਚ ਬੋਲ ਸਕਦੇ ਹਾਂ ਵੀਡੀਓ 'ਚ, ਨਾ ਹੀ ਉਹ ਸਾਡੇ ਤੋਂ ਗਾਹਕ ਹੈਗਾ ਵਾ। ਤੇ ਮੈਨੂੰ ਲੱਗਦਾ ਜੇ ਅਸੀਂ ਇੱਦਾਂ ਦੀਆਂ ਚੀਜ਼ਾਂ ਬੋਲਾਂਗੇ ਤੇ ਜਿਹੜੇ ਸਾਡੇ ਗਾਹਕ ਜੁੜੇ ਆ ਨਾ, ਉਹ ਵੀ ਕਿਤੇ ਨਾ ਕਿਤੇ ਚੀਜ਼ਾਂ ਤੋਂ ਇਤਰਾਜ਼ ਕਰਨਗੇ, ਕਿਉਂਕਿ ਆਪਣਾ ਜ਼ਿਆਦਾਤਰ ਗਾਹਕ ਵੀ ਪਿੰਡਾਂ ਦਾ, ਠੀਕ ਹੈ ਜੀ। ਆਪਣਾ ਸਾਰਾ ਸੰਬੰਧ ਪਿੰਡਾਂ ਦੇ ਵਿੱਚ, ਸਭ ਕੁਝ ਹੀ ਪਿੰਡਾਂ ਦੇ ਵਿੱਚ, ਤੇ ਜਿੱਥੇ ਗੱਲ ਕਰਦੀ ਵੀ ਗੱਲ ਹੀ ਓਨੀ ਕੁ ਹੁੰਦੀ ਹੈ ਜਿੰਨੀ ਕੁ ਵੈਲਿਊ ਵਾਲੀ ਹੁੰਦੀ ਆ। ਲੋਕਾਂ ਨੂੰ ਗੁੰਮਰਾਹ ਕਰਨ ਵਾਲੀ ਗੱਲ ਨਹੀਂ ਹੁੰਦੀ, ਜਿੱਦਾਂ ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਚੱਲ ਹੀ ਰਿਹਾ, ਤੁਸੀਂ ਦੇਖ ਹੀ ਰਹੇ ਜੋ ਨਾ ਜੀ। ਅੱਜ ਕੱਲ੍ਹ ਤੇ ਵੀ ਸਾਡੇ ਵਰਗੇ ਸਾਫ਼ ਸੁਥਰੇ ਦੁਕਾਨਦਾਰ ਨੂੰ ਵੀ ਸ਼ਰਮ ਆਉਣੀ ਸ਼ੁਰੂ ਹੋ ਜਾਂਦੀ ਕਿਤੇ ਨਾ ਕਿਤੇ। ਆਹ ਦੇਖੋ ਗਿਆਰਾਂ ਬਾਰਾਂ ਤੇਰਾਂ ਸ਼ੀਟਾਂ ਵਾਲਾ।
ਇੱਕ ਮਿੰਟ, ਇੱਕ ਮਿੰਟ ਬਾਈ, ਸੋਫਾ ਬਾਅਦ ਦੇਖਾਂਗੇ। ਮੇਰੇ ਭੈਣ ਭਰਾ ਬਾਹਰਲੇ ਮੁਲਕਾਂ 'ਚ ਵੀ ਬੈਠੇ ਆ, ਉਹਨਾਂ ਦੇ ਪਰਿਵਾਰ ਇੱਥੇ ਆ, ਰਿਸ਼ਤੇਦਾਰ ਇੱਥੇ ਆ, ਉਹ ਕਿਸੇ ਨੂੰ ਸਰਪ੍ਰਾਈਜ਼ ਦੇਣਾ ਚਾਹੁੰਦੇ ਆ, ਕਿਸੇ ਨੂੰ ਗਿਫਟ ਦੇਣਾ ਚਾਹੁੰਦੇ ਆ, ਜਾਂ ਕਿਸੇ ਕੋਲ ਟਾਈਮ ਨਹੀਂ, ਉਹ ਕਿੱਦਾਂ ਫੋਨ ਫਾਨ ਤੇ ਕੋਈ ਕਿੱਦਾਂ ਆਰਡਰ ਦੇ ਸਕਦੇ ਸਾਨੂੰ?
ਵੇਖੋ ਆਪਣੇ ਸਿੰਪਲੀ ਅਸੀਂ ਤਾਂ ਵੈਸੇ ਜ਼ਿਆਦਾ ਫੋਰਸ ਕਰਦੇ ਹੁੰਦੇ ਵੀ ਆਓ ਵਿਜ਼ਿਟ ਕਰੋ, ਚੀਜ਼ ਲੈ ਜਾਓ, ਫਿਰ ਵੀ ਟਾਈਮ ਨਹੀਂ ਹੈਗਾ। ਫਰਮ ਦਾ ਖਾਤਾ ਜਾਣਾ ਹੁੰਦਾ ਵਾ, ਠੀਕ ਹੈ ਜੀ, sekhon furniture ਦਾ ਖਾਤਾ ਜਾਣਾ, ਤੁਸੀਂ ਇੱਥੋਂ ਸਿਲੈਕਟ ਕਰਨੀ ਚੀਜ਼, ਇਸੇ ਲੋਕੇਸ਼ਨ ਤੋਂ ਹੀ ਕਰਨੀ ਹੁੰਦੀ ਸਿਲੈਕਟ, ਵੀਡੀਓ ਕਾਲ ਤੇ ਵੀ।
ਹੂੰ
ਤੁਸੀਂ ਜੇ ਕਹੋਗੇ ਭੇਜ ਦਾਂਗੇ, ਕੋਈ ਐਸੀ ਗੱਲ, ਤੁਹਾਡੇ ਘਰ ਤੱਕ ਭੇਜਣ ਦੀ ਰਿਸਪੌਂਸਿਬਿਲਟੀ ਸਾਡੀ ਹੁੰਦੀ ਆ। ਸਾਡੇ ਹਾਥੀ ਵਾਲੇ ਮੁੰਡੇ ਜਾਂਦੇ ਆ, ਐ ਤੁਹਾਡੇ ਚੀਜ਼ ਉਹ ਤਾਰ ਕੇ ਵਧੀਆ ਤਰੀਕੇ ਨਾਲ ਤੁਹਾਨੂੰ ਫੋਟੋ ਖਿੱਚ ਕੇ ਭੇਜ ਕੇ ਓਕੇ ਕਰਵਾਉਣਗੇ।
ਬਾਕੀ ਭਾਵੇਂ ਤੁਸੀਂ ਲੱਖ ਦਾ, ਦੋ ਲੱਖ ਤੱਕ ਦਾ ਵੀ ਸਮਾਨ ਲੈ ਲਓ ਸੇਖੋਂ ਫਰਨੀਚਰ ਹਾਊਸ ਤੋਂ, Saanjh Tv ਦੀ ਫੁੱਲ ਗਰੰਟੀ ਹੈ, ਅਸੀਂ ਕਿਸੇ ਦੀ ਗਰੰਟੀ ਨਹੀਂ ਲੈਂਦੇ। ਪਰ ਇੱਕ ਗੱਲ ਜ਼ਰੂਰ ਧਿਆਨ ਰੱਖਿਓ, ਜਦੋਂ ਤੁਸੀਂ ਪੇਮੈਂਟ ਕਰਨੀ ਆ ਬਾਈ ਦੇ ਨਾਲ ਵੀਡੀਓ ਕਾਲ ਤੇ ਗੱਲ ਜ਼ਰੂਰ ਕਰ ਲਿਓ। ਜਦੋਂ ਇਹਨਾਂ ਦਾ ਚਿਹਰਾ ਦੇਖ ਲਿਆ, ਪੇਮੈਂਟ ਕਰ ਦਿਓ, ਉੱਥੋਂ ਤੱਕ ਦੀ ਜ਼ਿੰਮੇਵਾਰੀ ਸਾਡੀ ਆ। ਬਾਈ ਇਹਦੇ ਬਾਰੇ ਦੱਸੋ ਸੋਫੇ ਬਾਰੇ।
ਸਾਡੇ ਤੱਗੜ ਸਾਹਿਬ ਬੜੇ ਲਿਮਟਿਡ ਜੇ ਨੰਬਰ ਆ ਜਿਹੜੇ ਥੱਲੇ ਚੱਲ ਰਹੇ ਹੁੰਦੇ ਆ, ਅਸੀਂ ਬਾਹਲੇ ਨੰਬਰ ਨਹੀਂ ਚੇਂਜ ਕਰਦੇ ਹਰ ਵੀਡੀਓ 'ਚ, ਕਿਉਂਕਿ ਸਾਡਾ ਉਹ ਕੰਮ ਹੀ ਨਹੀਂ ਹੈਗਾ।
ਹਾਂਜੀ।
ਉਹ ਉਹਨਾਂ ਨੇ ਚੇਂਜ ਕਰਨੇ ਜਿਨ੍ਹਾਂ ਨੇ ਇੱਕ ਸਾਲ ਸੀਜ਼ਨ ਲਾਇਆ, ਅਗਲੇ ਸਾਲ ਚੇਂਜ ਕਰਤੇ ਵੀ ਭਾਈ ਪੁਰਾਣੇ ਗਾਹਕ ਕਿਤੇ ਫੋਨ ਕਰਕੇ ਕੋਈ ਆਪਦਾ ਉਹੋ ਜਿਹੀ ਗੱਲ ਹੀ ਨਾ ਕਰ ਲੈਣ, ਕੋਈ ਗਰੰਟੀ ਵਾਰੰਟੀ ਨਾ, ਸਾਡਾ ਉਹੋ ਜਿਹਾ ਫੰਡਾ ਨਹੀਂ ਹੁੰਦਾ। ਆਹ ਦੇਖੋ ਬਾਰਾਂ ਤੇਰਾਂ ਸ਼ੀਟਾਂ ਵਾਲਾ ਮਾਡਲ, ਇਹਦੇ ਨਾਲ ਪਫੀ ਇੱਕੋ ਹੀ ਕਰਤੀ ਆ, ਉੱਦਾਂ ਦੋ ਸੀ, ਐਰਕੀ ਵਨ ਪੀਸ ਕਰਤਾ। ਇਹਦੀ ਜੇ ਗੱਲ ਕਰੀਏ ਤੱਗੜ ਦਾ ਪੰਜਾਹ ਪੰਜਾਹ ਹਜ਼ਾਰ ਦੇ ਵਿੱਚ ਵਿਕਣ ਵਾਲਾ ਚਾਲੀ H R cushion ਲੈਦਰ ਸਵੈਟ ਲੱਗੀ, ਬੜਾ ਘੈਂਟ ਤੇ ਸਿੰਪਲ ਸੋਬਰ ਸੈੱਟ ਹੈ।
ਹੂੰ
ਕਲਰ ਆਪਸ਼ਨ ਇਹਦੇ 'ਚ ਦੇ ਦਾਂਗੇ ਤੁਹਾਨੂੰ।
ਹੂੰ
ਵੱਡਾ ਟੇਬਲ ਲੱਗਾ, ਗੋਲਡਨ ਪਾਵੇ ਲੱਗੇ ਆ। ਇਹ ਸਿਰਫ ਤੇ ਸਿਰਫ ਜਿਹੜਾ ਵਾ ਪੰਜਾਹ ਹਜ਼ਾਰ ਵਾਲਾ ਸੈੱਟ ਤੁਹਾਨੂੰ ਪੰਤਾਲੀ ਹਜ਼ਾਰ 'ਚ ਦੇਵਾਂਗੇ, ਜਿਹਦੇ ਨਾਲ ਸੌ ਕਿਲੋਮੀਟਰ ਤੇ ਪੰਜਾਹ ਹਜ਼ਾਰ ਦੀ ਆਪਦੀ ਕੀ ਉਹਨੂੰ ਕਹਿੰਦੇ ਆ ਡਿਲੀਵਰੀ ਬਿਲਕੁਲ ਫ੍ਰੀ ਆ।
ਸੋ ਕੋਈ ਵੀ ਪੈਸਾ ਤੁਹਾਨੂੰ ਦੇਣ ਦੀ ਲੋੜ ਨਹੀਂ, ਗੱਡੀ ਦਾ ਖਰਚਾ ਵੀ ਸੇਖੋਂ ਸਾਹਿਬ ਚੱਕ ਲੈਣਗੇ। ਆਹ ਵੀ ਸੋਫਾ ਤੁਸੀਂ ਦੇਖ ਲਓ ਇੱਕ। ਸੇਖੋਂ ਸਾਹਿਬ ਮੈਂ
ਫਿਰ ਆਹ ਤੱਗੜ ਸਾਹਿਬ ਦੇਖੋ, ਆਪਣੇ ਕੀ ਉਹਨੂੰ ਕਹਿੰਦੇ ਮੰਦਰ ਕਹਿ ਦਿੰਦੇ ਆ, ਜਿੱਦਾਂ ਆਪਣੇ ਤੋਂ ਏਕ ਓਂਕਾਰ ਹਰ ਇੱਕ ਤਰ੍ਹਾਂ ਦੇ ਮਿਲ ਜਾਣਗੇ। ਦਰਾਜ ਵਾਲਾ ਛੋਟੇ ਤੋਂ ਵੱਡਾ, ਵੱਡੇ ਤੋਂ ਛੋਟਾ ਮੰਦਰ ਆ ਜਿਹੜਾ ਆਪਦਾ ਕੀ ਉਹਨੂੰ ਕਹਿੰਦੇ ਆ ਤਿੰਨ ਹਜ਼ਾਰ ਰੁਪਏ ਦੇ ਵਿੱਚ ਅਸੀਂ ਦੇ ਰਹੇ ਆ। ਲਾਈਟ ਲੂਟ ਪ੍ਰੋਪਰ ਲੱਗੀ ਆ, ਜਦ ਕਿ ਮੈਨੂੰ ਇੰਨਾ ਪਤਾ ਵੀ ਇਹ ਘੱਟੋ ਘੱਟ ਚਾਰ ਚਾਰ ਹਜ਼ਾਰ ਰੁਪਏ ਦਾ ਬਾਜ਼ਾਰ ਸੇਲ ਹੁੰਦਾ ਹੋਣਾ। ਫਿਰ ਆਹ ਦੇਖੋ ਦੋ ਹਜ਼ਾਰ ਰੁਪਏ ਦੇ ਵਿੱਚ ਸ਼ੀਸ਼ਾ, ਇਹਦੇ ਵੀ ਪਿੱਛੇ ਵਨ ਪੀਸ ਆਪਦਾ ਬੋਰਡ ਹੀ ਮਾਰਿਆ, ਇਹ ਨਹੀਂ ਹੈਗੀ ਵੀ ਭਲਾਈ ਮਾਰਤੀ ਆ ਰੇਟ ਘੱਟ ਕਰਕੇ। ਦੋ ਹਜ਼ਾਰ ਦੇ ਵਿੱਚ ਜਿੰਨੇ ਮਰਜ਼ੀ ਲੈ ਜਾਓ। ਫਿਰ ਆਹ ਦੇਖੋ ਮਾਡਲ ਤੁਹਾਡੇ ਲਈ ਇਹ ਬੜੇ ਚਿਰ ਦਾ ਚੱਲਦਾ ਆ ਰਿਹਾ ਮਾਡਲ ਬਣਾ ਕੇ ਰੱਖਿਆ ਦਰਸ਼ਕੋ, ਇਹਦਾ ਵੀ ਤੁਹਾਨੂੰ ਬਹੁਤ ਵਧੀਆ ਰੇਟ ਦੇਵਾਂਗੇ। ਤੁਸੀਂ ਰੱਖੜੀ ਰੇਟਾਂ ਨੂੰ ਯਾਦ ਕਰੋਗੇ, ਏਡੇ ਵਧੀਆ ਰੇਟ ਤੁਹਾਨੂੰ ਦੇਵਾਂਗੇ।
ਬਾਈ ਜੇ ਆ ਮੈਂ ਸਿਰਫ ਇੱਕ ਸੋਫਾ ਲਵਾਂ ਤੇ ਇਹਦੀ ਡਿਲੀਵਰੀ ਤਾਂ ਫ੍ਰੀ ਹੋਊਗੀ ਨਾ ਸੌ ਕਿਲੋਮੀਟਰ 'ਚ?
ਹਾਂਜੀ ਹਾਂਜੀ ਤੱਗੜ ਸਾਹਿਬ, ਉਹ ਹਾਂਜੀ ਪ੍ਰਾਈਸ ਦੇ ਅਕੋਰਡਿੰਗ ਇਹ ਜਿੱਦਾਂ ਵੱਡਾ ਵਾ ਇਹਦੀ ਆਟੋਮੈਟਿਕਲੀ ਹੋ ਜਾਣੀ ਆ। ਫਿਰ ਇਹਦੀਆਂ ਜਿਹੜੀਆਂ ਅਸੀਂ ਚੇਅਰਾਂ ਬਣਾਈਆਂ ਉਹ ਐਡਜਸਟੇਬਲ ਆ, ਤੁਸੀਂ ਇੱਧਰ ਫਿੱਟ ਕਰ ਦਿਓ, ਉੱਧਰ ਕਰ ਦਿਓ, ਜਿੱਦਾਂ ਮਰਜ਼ੀ ਕਰ ਦਿਓ, ਵੀ ਵੱਡਾ ਛੋਟਾ ਸਾਈਜ਼ ਤੁਸੀਂ ਇਹ ਸੈੱਟ ਦਾ ਕਰ ਸਕਦੇ ਆ।
ਹੂੰ ਅੱਛਾ, ਇਹਦੇ ਵਿੱਚ ਆਪਸ਼ਨਸ ਹੈਗੀਆਂ ਸਾਰੀਆਂ ਨਾ। ਸੋ ਤੁਸੀਂ
ਬਿਲਕੁਲ ਤੱਗੜ ਸਾਹਿਬ, ਇਹਦੇ 'ਚ ਕਲਰ ਆਪਸ਼ਨ ਵੀ ਹੈਗੀ ਆ, ਸਭ ਕੁਝ ਹੈਗਾ। ਫਿਰ ਆਹ ਵੇਖੋ ਲੱਕੜ ਵੀ ਜਿਹੜੀ ਆਪਾਂ ਲਾਈ ਚੰਗੀ ਮੋਟੀ ਲਾਈ ਹੁੰਦੀ ਆ, ਇਹ ਵੀ ਨਹੀਂ ਤੇ ਅੱਜ ਕੱਲ੍ਹ ਬੜੀ ਪਤਲੀ ਜੀ ਚੱਲ ਰਹੀ ਆ ਪੈਸੇ ਬਚਾਉਣ ਲਈ। ਇਹਨੂੰ ਹਾਰਡਵੇਅਰ ਵਾਲੀ ਲੱਕੜ ਹੀ ਆ ਨਾ, ਪੰਜ ਪੰਜ ਹਜ਼ਾਰ ਰੁਪਏ ਦਾ ਇਹ ਚੀਜ਼ਾਂ ਹੀ ਖਾ ਜਾਂਦੀਆਂ ਘੱਟੋ ਘੱਟ।
ਸੋ ਸ਼ੀਸ਼ਾ ਨਾਲ ਦਓਗੇ ਇਹਦੇ ਵੀ?
ਹਾਂਜੀ ਹਾਂਜੀ, ਆਪਣੇ ਜਿੰਨੇ ਵੀ ਸੋਫੇ ਆ ਸਾਰਿਆਂ ਦੇ ਨਾਲ ਹੀ ਸ਼ੀਸ਼ਾ ਹੁੰਦਾ ਵਾ। ਅਸੀਂ ਉਹ ਨਹੀਂ ਕੰਮ ਕਰੀਦਾ ਲੁੱਟਣ ਵਾਲਾ, ਅਗਲੇ ਨੂੰ ਪਹਿਲਾਂ ਪਸੰਦ ਕਰਾਓ ਚੀਜ਼, ਬਾਅਦ ਚੋਂ ਕਹੋ ਯਾਰ ਦੋ ਹਜ਼ਾਰ ਸ਼ੀਸ਼ੇ ਦਾ ਵੱਖਰਾ, ਉਹ ਕੰਮ ਕਰੀਦਾ ਹੀ ਨਹੀਂ। ਤਾਂਹੀਓ ਸੋਸ਼ਲ ਮੀਡੀਆ 'ਤੇ sekhon furniture ਸਾਢੇ ਤਿੰਨ ਸਾਲ ਤੇ ਸੋਸ਼ਲ ਮੀਡੀਆ ਤੇ ਹੋ ਗਏ ਆ, ਉੱਦਾਂ ਕਾਰੋਬਾਰ ਦੇ ਵਿੱਚ ਦਸ ਬਾਰਾਂ ਸਾਲ ਹੋ ਗਏ ਪਏ ਹਨ। ਦਿੱਤੇ ਹੋਏ ਸਮੇਂ ਤੱਕ ਪੂਰੀ ਗਰੰਟੀ ਆ, ਜੇ ਕਿਤੇ ਦਿੱਤੇ ਹੋਏ ਸਮੇਂ ਤੱਕ ਤੁਹਾਨੂੰ ਚੀਜ਼ ਰੇਟ ਨਾ ਦੇ ਸਕੇ, ਤੁਹਾਡਾ ਆਉਣ ਜਾਣ ਦਾ ਖਰਚਾ ਵੀ ਮੋੜ ਦਾਂਗੇ ਦਰਸ਼ਕੋ।
ਇਦਾਂ ਦੀ ਕੋਈ ਗੱਲ ਨਹੀਂ ਹੈ। ਵਧੀਆ ਤਰੀਕੇ ਨਾਲ ਆਪਦਾ ਕਹਿੰਦੇ ਤੁਹਾਡਾ ਸਵਾਗਤ ਹੋਊਗਾ, ਢੋਲ ਵਜਾ ਦਾਂਗੇ, ਆਪਦਾ ਲੜੀਆਂ ਲਾ ਦਾਂਗੇ। ਚਲੋ ਮਜ਼ਾਕ ਦੀ ਗੱਲ ਮਜ਼ਾਕ 'ਚ ਰਹਿ ਗਈ, ਮਤਲਬ ਤੁਹਾਨੂੰ ਨਿਰਾਸ਼ ਨਹੀਂ ਹੋਣ ਦਿੰਦੇ ਜੋ ਕੁਝ ਤੁਸੀਂ ਸਾਨੂੰ ਸਵਾਲ ਕਰਦੇ।
ਬੈਂਡ ਬਾਜੇ ਵਜਾ ਦਾਂਗੇ। ਦੇਸੀ ਦੇਸੀ ਭਾਸ਼ਾ ਦੇ ਵਿੱਚ ਬਾਈ ਐਡਰੈਸ ਸਮਝਾਓ, ਦੇਸੀ ਭਾਸ਼ਾ 'ਚ।
ਐਡਰੈਸ ਤੱਗੜ ਸਾਹਿਬ ਇਹ ਸਾਡਾ ਹੈਗਾ, ਅਸੀਂ ਖਲੋਤੇ ਹਾਂ ਖਾਸੇ ਅੱਡੇ ਦੇ ਵਿੱਚ, ਅਟਾਰੀ ਬਾਈਪਾਸ, ਇੰਡੀਆ ਗੇਟ ਤੋਂ ਸਾਢੇ ਤਿੰਨ ਕਿਲੋਮੀਟਰ। ਫੋਨ ਨੰਬਰ ਹੈ ਚੁਰਾਸੀ ਸਤਾਈ ਸਤਾਹਠ ਪਚਵੰਜਾ ਤੇਰਾਂ, ਠੀਕ ਹੈ ਜੀ, ਚੁਰਾਸੀ ਸਤਾਈ ਸਤਾਹਠ ਪਚਵੰਜਾ ਤੇਰਾਂ। ਦੂਜਾ ਨੰਬਰ ਹੈਗਾ ਜੀ ਆਪਦਾ ਕੀ ਉਹਨੂੰ ਕਹਿੰਦੇ ਅਠਾਨਵੇਂ ਇੱਕ ਤਰਵੰਜਾ ਇਕਵੰਜਾ ਚਾਰ ਛਿਆਨਵੇਂ, ਠੀਕ ਹੈ ਜੀ। ਇਹ ਦੋਵਾਂ ਨੰਬਰਾਂ ਤੇ ਜਿਹੜਾ ਮਰਜ਼ੀ ਫੋਨ ਲਾ ਲਓ। ਵੈਸੇ ਆ ਖਾਸੇ ਦਾ ਵਾ, ਬਾਕੀ ਦੋਵੇਂ ਨੰਬਰ ਆਪਣੇ ਆ, ਜਦੋਂ ਮਰਜ਼ੀ ਫੋਨ ਲਾਓ ਆਪਦਾ ਨੌ ਤੋਂ ਸੱਤ ਜਦੋਂ ਮਰਜ਼ੀ ਆਓ ਦਰਸ਼ਕੋ।
ਇੱਕ ਹਫ਼ਤੇ ਦੀ ਬਹੁਤ ਵੱਡੀ ਆਫਰ, ਸੌ ਕਿਲੋਮੀਟਰ 'ਚ ਤੁਹਾਨੂੰ Home Delivery Free ਦੇਣੀ ਆ ਜੇ ਤੁਸੀਂ ਪੰਜਾਹ ਹਜ਼ਾਰ ਤੋਂ ਉੱਪਰ ਦੀ ਸ਼ਾਪਿੰਗ ਕਰਦੇ ਆ। ਨਹੀਂ ਤਾਂ ਗੱਡੀ ਵਾਲਿਆਂ ਦੇ ਖਰਚੇ ਬਹੁਤ ਪੈ ਜਾਂਦੇ, ਤੁਸੀਂ ਖੁਦ ਸਿਆਣੇ ਹੋ।
ਪੈਂਹਠ ਸੌ ਦੀ ਅਲਮਾਰੀ ਦੇਵਾਂਗੇ, ਸਾਢੇ ਛੇ ਬਾਈ ਚਾਰ ਇਹਦਾ ਪਤਾ ਇਹਦਾ ਸਾਈਜ਼ ਹੋਊਗਾ, ਪਾਰਟੀ ਕੱਲ੍ਹ ਦੀ ਹੋਊਗੀ, ਠੀਕ ਹੈ ਜੀ। ਅੰਦਰ ਆਪਦਾ ਲੋਕਰ ਸ਼ੋਕਰ ਪਿਆ ਵਾ, ਥੱਲੇ ਸ਼ੂ ਰੈਕ ਬਣਿਆ, ਠੀਕ ਹੈ ਜੀ, ਮੀਨਜ਼ ਦਰਾਜ ਬਣਿਆ ਵਾ, ਠੀਕ ਹੈ। ਉਸ ਤੋਂ ਬਾਅਦ ਆਹ ਦੇਖੋ ਸ਼ੀਸ਼ਾ ਡਿਜ਼ਾਈਨ ਵਾਲਾ ਲੱਗਾ। ਫਿਰ ਜੇ ਇਸ ਤੋਂ ਵੱਡੀ ਦੀ ਗੱਲ ਕਰੀਏ ਪਝੱਤਰ ਸੌ ਦੇ ਵਿੱਚ ਜਿਹੜੀ ਆਪਦਾ ਕੀ ਉਹਨੂੰ ਕਹਿੰਦੇ ਸੱਤ ਫੁੱਟੀ ਅਲਮਾਰੀ ਦੇਵਾਂਗੇ। ਤੁਸੀਂ ਵੀਡੀਓ ਦੇਖ ਰਹੇ ਜੋ, ਕੁਝ ਵੀ ਖਰੀਦਣਾ ਉਸ ਤੋਂ ਪਹਿਲਾਂ ਆਪਦਾ ਨਾ ਚੀਜ਼ ਦੀ ਛਾਣਬੀਣ ਤੋਂ ਪਹਿਲਾਂ ਦੁਕਾਨਦਾਰ ਦੀ ਛਾਣਬੀਣ ਜ਼ਰੂਰੀ ਆ। ਸਾਡੇ ਤੋਂ ਬੜੇ ਸਾਡੇ ਰਿਪੀਟ ਤੋਂ ਰਿਪੀਟ ਗਾਹਕ, ਤਿੰਨ ਤਿੰਨ ਚਾਰ ਚਾਰ ਪੰਜ ਪੰਜ ਵਾਰੀ ਜਿਨ੍ਹਾਂ ਦੇ ਸਮਾਨ ਜਾ ਚੁੱਕਿਆ, ਗਾੜੀ ਫੌਜੀ ਗਾਹਕ ਸਾਡੇ ਕੋਲ, ਠੀਕ ਹੈ ਜੀ, ਮੁਲਾਜ਼ਮ, ਅਫਸਰ, ਪ੍ਰੋਫੈਸਰ, ਆ ਰਾਜਨੇਤਾ ਵੀ, ਹਰ ਤਰ੍ਹਾਂ ਦਾ ਗਾਹਕ ਹੈ। ਬੜਾ ਜੀ ਤੁਹਾਨੂੰ ਐਡੇ ਐਡੀਆਂ ਮਸ਼ਹੂਰ ਹਸਤੀਆਂ ਵੀ ਸਾਡੇ ਤੋਂ ਗਾਹਕ ਹੈਗੇ, ਅਸੀਂ ਤੁਹਾਨੂੰ ਨਾਂ ਨਹੀਂ ਉਹਨਾਂ ਦੇ ਦੱਸ ਸਕਦੇ ਸੋਸ਼ਲ ਮੀਡੀਆ ਤੇ, ਪਰ ਇਹ ਵੀ ਤੁਹਾਨੂੰ ਇਸ਼ਾਰਾ ਦੇ ਸਕਦੇ ਵੀ ਸਾਡੇ ਤੋਂ ਜੈਂਟਰੀ ਗਾਹਕ ਹੈ, ਵਧੀਆ ਗਾਹਕ ਹੈ। ਤਾਂਹੀਓ ਤੁਸੀਂ ਸਾਡੀ ਵੀਡੀਓ ਦੇ ਵਿੱਚ ਕਦੀ ਇਹ ਨਹੀਂ ਸੁਣਿਆ ਹੋਊ ਪੰਜ ਸੌ 'ਚ ਬੈੱਡ, ਸੌ 'ਚ ਉਹ ਜੇ ਉਹ, ਕਿਉਂ ਨਹੀਂ ਅਸੀਂ ਕਰ ਸਕਦੇ ਭਾਈ? ਸਾਡੇ ਕੋਲ ਉੱਦਾਂ ਦਾ ਗਾਹਕ ਨਹੀਂ ਹੈਗਾ, ਨਾ ਹੀ ਸਾਡੇ ਕੋਲ ਉੱਦਾਂ ਦਾ ਸੈਗਮੈਂਟ ਹੈਗਾ। ਅਸੀਂ ਬੜੀ ਸਾਫ਼ ਸੁਥਰੀ ਜੀ ਦੁਕਾਨਦਾਰੀ ਕਰਦੇ ਹਾਂ, ਜਿੱਦਾਂ ਆਪ ਦਾ ਸਾਫ਼ ਸੁਥਰੇ ਦੁਕਾਨਦਾਰ ਕਰਦੇ ਆ।
ਸੋ ਅਲਮਾਰੀ ਦੇ ਵਿੱਚ ਵੀ ਤੁਹਾਨੂੰ ਕਲਰ ਹਰ ਤਰ੍ਹਾਂ ਦੇ ਮਿਲ ਜਾਣੇ ਆ। ਬਲੈਕ ਆਪਣਾ ਤੁਸੀਂ ਲੈ ਲਓ, ਵੁਡਨ ਦੇ ਵਿੱਚ ਲੈ ਲਓ, ਪਲੇਨ ਦੇ ਵਿੱਚ ਲੈ ਲਓ, ਡਿਜ਼ਾਈਨ ਅਲਮਾਰੀ ਲੈ ਲਓ, ਸਾਰਾ ਕੁਝ ਮਿਲ ਜਾਣਾ। ਉਸ ਤੋਂ ਬਾਅਦ ਤੁਸੀਂ ਲੈਣੇ ਹੈਗੇ ਪ੍ਰੈਸ ਟੇਬਲ, ਤੇ ਪ੍ਰੈਸ ਟੇਬਲ ਦੇ ਵਿੱਚ ਵੀ ਤੁਹਾਨੂੰ ਬਹੁਤ ਸੋਹਣੇ ਡਿਜ਼ਾਈਨ ਮਿਲ ਜਾਣੇ। ਲਾਈਨਿੰਗ ਵਾਲਾ ਲੈ ਲਓ, ਪਲੇਨ ਲੈ ਲਓ, ਬਲੈਕ ਗ੍ਰੇ ਲੈ ਲਓ, ਉਹੀ ਮਿਲ ਜਾਣਾ। ਬਾਈ ਜਿਹੜਾ ਪ੍ਰੈਸ ਟੇਬਲ ਸ਼ੁਰੂ ਕਿੰਨੇ ਤੋਂ ਹੋ ਜਾਂਦਾ?
ਪ੍ਰੈਸ ਟੇਬਲ ਤੱਗੜ ਸਾਹਿਬ ਜਿਹੜਾ ਵੇਖੋ ਚਾਰ ਦੋ ਆ, ਹੁਣ ਮੈਨੂੰ ਵੇਖ ਲੈਣ ਤੋਂ ਫਿਕਸ ਆ ਕਿ ਸ਼ੌਕਰ ਆ ਆਪਦਾ, ਜਿੱਦਾਂ ਆਹ ਸ਼ੌਕਰ ਆ, ਇਹ ਚਾਰ ਦੋ ਆ, ਕੀ ਉਹਨੂੰ ਕਹਿੰਦੇ, ਇਹ ਤਿੰਨ ਹਜ਼ਾਰ ਰੁਪਏ ਦਾ ਵਾ, ਠੀਕ ਆ।
ਹੂੰ
ਤੇ ਜਿਹੜਾ ਫਿਕਸ ਆ ਉਹ ਸਤਾਈ ਸੌ ਰੁਪਏ ਦਾ, ਠੀਕ ਹੈ ਜੀ, ਜੋ ਪਹਿਲੋਂ ਰੇਟ ਦਿੰਦੇ ਆ ਰਹੇ ਆ ਉਹੀ ਰੇਟ ਆ।
ਹੂੰ
ਫਿਰ ਉਸ ਤੋਂ ਬਾਅਦ ਆ ਕਿਨੇ ਵੱਡਾ ਲੈਣਾ ਵਾ, ਪੰਜ ਢਾਈ ਦੋ ਫੁੱਟ ਡੂੰਘਾ, ਇਹ ਵੀ ਆਪਣੇ ਤੋਂ ਹੁੰਦੇ ਆ। ਇਹ ਉਹਨਾਂ ਲਈ ਆ ਵੀ ਜਿੰਨੇ ਅੱਧੀ ਅਲਮਾਰੀ ਦੇ ਕੱਪੜੇ ਫਿਰ ਇਹਦੇ 'ਚ ਰੱਖ ਲੈਣੇ ਆ।
ਸੋ ਆ ਜਾਓ ਛੇਤੀ ਜੀ। ਆ ਐਡਰੈਸ, ਟੈਲੀਫੋਨ ਨੰਬਰ, ਤੁਸੀਂ ਇਹਦਾ ਸਕਰੀਨਸ਼ਾਟ ਲੈ ਲਓ ਤਾਂ ਕਿ ਆਉਣ ਜਾਣ 'ਚ ਕੋਈ ਦਿੱਕਤ ਨਾ ਹੋਵੇ। ਇੱਕ ਹਫ਼ਤੇ ਦੀ ਬਹੁਤ ਵੱਡੀ ਆਫਰ ਤੁਹਾਨੂੰ ਦੇਤੀ ਆ। Sekhon furniture ਹਾਊਸ ਤੇ ਆ ਜਾਓ। ਜੇ ਤੁਸੀਂ ਪੰਜਾਹ ਹਜ਼ਾਰ ਤੋਂ ਉੱਪਰ ਦੀ ਸ਼ਾਪਿੰਗ ਕਰਦੇ ਨੇ, ਤੁਹਾਨੂੰ ਸੌ ਕਿਲੋਮੀਟਰ ਦੇ ਏਰੀਏ 'ਚ ਹੋਮ ਡਿਲੀਵਰੀ ਬਿਲਕੁਲ ਫ੍ਰੀ। ਨੰਬਰ ਸਕਰੀਨ ਤੇ, ਤੁਸੀਂ ਕੋਈ ਹੋਰ ਜਾਣਕਾਰੀ ਫੋਨ ਕਰ ਸਕਦੇ ਆ। ਕੈਮਰਾਮੈਨ ਓਮ ਸੰਧੀ ਨਾਲ Hardip Singh Taggar, Saanjh Tv, ਸ਼੍ਰੀ Amritsar ਸਾਹਿਬ।